ਤਰਨਤਾਰਨ ਜਿਮਨੀ ਚੋਣ ਦਾ ਟਾਈਮ ਆ ਗਿਆ। ਇਸ ਵਿਚਕਾਰ ਹੀ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਬਿਆਨ ਆਉਂਦਾ ਕਿ ਤੁਹਾਨੂੰ ਖਾਲਿਸਤਾਨ ਚਾਹੀਦਾ ਜਾਂ ਹਿੰਦੁਸਤਾਨ। ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿਹੜੇ ਬੰਦੇ ਤੋਂ ਦਰਜੀ ਦੇ ਪੈਸੇ ਨਹੀਂ ਦੇ ਹੋਏ, ਜਿਹੜਾ ਬੰਦਾ ਬੇਤੁਕੀਆਂ ਗੱਲਾਂ ਕਰਦਾ, ਇੱਕ ਪੰਜਾਬ ਦਾ ਹੋਵੇ ਇੰਚਾਰਜ ਤੇ ਉਹਨੂੰ ਪੂਰੀ ਪੰਜਾਬ ਦੀ ਬਾਗਡੋਰ ਸੰਭਾਲੀ ਹੋਵੇ ਤੇ ਜਾ ਕੇ ਬਗੈਰ ਮੁੱਦਿਆਂ ਤੋਂ ਗੱਲ ਕਰਦੇ, ਸ਼ਰਮ ਨਾਲ ਮਰ ਜਾਣਾ ਚਾਹੀਦਾ। ਨਾ ਪਤਾ ਨਹੀਂ ਕੀ ਸੋਚ ਕੇ ਇਹ ਕਾਂਗਰਸ ਨੇ ਇਹਨੂੰ ਪੰਜਾਬ ਦੀ ਬਾਗਡੋਰ ਸੰਭਾਲਤੀ। ਮੁੱਦਿਆਂ ਦੀ ਗੱਲ ਕਰਨ ਦੀ ਬਜਾਏ ਇੱਕ ਐਸੀ ਗੱਲ ਇਹ ਦੁੱਕੀ ਦੇ ਬੰਦੇ ਨੇ ਕੀਤੀ ਕਿ ਹਿੰਦੁਸਤਾਨ ਤੇ ਖਾਲਿਸਤਾਨ ਦਾ ਮੁੱਦਾ ਬਣਾ। ਇਹ ਨਾ ਹੋਵੇ ਸਾਨੂੰ ਇਹ ਲਹਿਰ ਚਲਾਉਣੀ ਪਵੇ ਕਿ ਕਾਂਗਰਸ ਮੁਕਤ ਪੰਜਾਬ ਉਲੀਕਣਾ ਚਾਹੁੰਦੇ ਅਸੀਂ। ਕਾਂਗਰਸ ਨੂੰ ਅਸੀਂ ਕਹਿੰਦੇ ਆ ਕਿ ਯਾਰ ਇਹਨੂੰ ਨਲਾਇਕ ਬੰਦੇ ਨੂੰ ਇਹ ਤੋਂ ਪੰਜਾਬ ਦੀ ਪ੍ਰਧਾਨਗੀ ਵਾਪਸ ਲਓ। ਤੇ ਅਸੀਂ ਹਾਲੇ ਭੁੱਲੇ ਨਹੀਂ, ਜਦੋਂ ਇੰਦਰਾ ਗਾਂਧੀ ਨੇ ਸਾਡੀ ਜਾਨ ਤੋਂ ਪਿਆਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਕਰਤਾ, ਕਾਂਗਰਸੀ ਇੰਦਰਾ ਗਾਂਧੀ ਨੇ, ਜਿਹਨੂੰ ਅੱਜ ਇਹ ਰਾਜਾ ਵੜਿੰਗ ਆਪਣੀ ਮਾਂ ਮੰਨਦਾ, ਉਹਨੇ ਸਾਡੀ ਜਾਨ ਤੋਂ ਪਿਆਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਕੀਤਾ। ਸਾਨੂੰ ਤਾਂ ਜਿੰਨਾ ਟਾਈਮ ਸਾਡਾ ਖਾਲਸੇ ਦਾ ਰਾਜ ਨਹੀਂ ਆਉਂਦਾ, ਸਾਡਾ ਆਪਣਾ ਘਰ ਨਹੀਂ ਬਣਦਾ, ਓਨਾ ਟਾਈਮ ਸਾਡੇ ਮਨਾਂ ਨੂੰ ਸ਼ਾਂਤੀ ਨਹੀਂ ਆਉਣੀ। ਇੱਥੋਂ ਦੀ ਹਾਈ ਕੋਰਟ ਨੇ ਮਾਨਤਾ ਦਿੱਤੀ ਹੈ ਕਿ ਅਸੀਂ ਖਾਲਿਸਤਾਨ ਦੀ ਬਿਨਾਂ ਆਪਾਂ ਕਿਹਦੀ ਹਥਿਆਰਾਂ ਤੋਂ ਇੱਕ ਸ਼ਾਂਤੀਪੂਰਵਕ ਤਰੀਕੇ ਨਾਲ ਅਸੀਂ ਗੱਲ ਕਰ ਸਕਦੇ ਹਾਂ, ਸਾਨੂੰ ਆਜ਼ਾਦੀ ਮਿਲੀ ਹੈ, ਉਹੀ ਅਸੀਂ ਗੱਲ ਕਰਦੇ ਹਾਂ। ਤੇ ਅੱਜ ਪੰਥ ਪੰਥ ਕੂਕਦੇ ਫਿਰਦੇ ਆ ਸੁਖਬੀਰ ਬਾਦਲ ਹੋਣੀ ਹਰੇਕ ਜਗ੍ਹਾ ਤੇ ਜਾ ਕੇ ਕਿ ਅਸੀਂ ਪੰਥ ਹੈ ਤੇ ਸਾਨੂੰ ਤੁਸੀਂ ਰਾਜ ਦੇ ਦਿਓ। ਇਹਨਾਂ ਨੇ ਹਮੇਸ਼ਾ ਹੀ ਪੰਥ ਨੂੰ ਢਾਹ ਲਾਈ ਹੈ ਸੁਖਬੀਰ ਬਾਦਲ ਨੇ। ਜਦੋਂ ਹਮਲੇ ਕਰਾਏ ਤੇ ਇਹ ਖੁਦ ਚਿੱਠੀਆਂ ਲਿਖਦੇ ਰਹੇ ਨੇ ਸੈਂਟਰ ਨੂੰ, ਪੂਰੀ ਜਥੇਬੰਦੀ ਇਹਨਾਂ ਦੀ ਬੇਈਮਾਨ ਹੋ ਗਈ, ਜਥੇਦਾਰਾਂ ਨੇ ਲਿਫਾਫਿਆਂ ਦੇ ਵਿੱਚੋਂ ਕੱਢ ਕੇ ਲਾਏ ਤੇ ਉਹਨਾਂ ਨੇ ਫੈਸਲੇ ਦਿੱਤੇ, ਉਹਨਾਂ ਨੇ ਮੁਆਫੀਨਾਮੇ ਦਿੱਤੇ। ਦੇਖੋ ਕਿਤੇ ਤਰਨ ਤਾਰਨ ਵਾਲੇ ਮਾਝੇ ਵਾਲਿਓ, ਤੁਹਾਡੇ ਤੇ ਤਾਂ ਹਮੇਸ਼ਾ ਹੀ ਮਾਣ ਰਿਹਾ ਤੇ ਪਰ ਇੱਥੇ ਤੁਸੀਂ ਕਿਤੇ ਪਿੱਠ ਨਾ ਲਵਾ ਲਿਓ। ਦਿੱਲੀ ਤੋਂ ਚੱਲਣ ਵਾਲੀਆਂ ਸਾਰੀਆਂ ਪਾਰਟੀਆਂ ਇੱਕ ਮੰਚ ਤੇ ਇਕੱਠੀਆਂ ਪੰਥ ਨੂੰ ਹਰਾਉਣ ਵਾਸਤੇ।
ਫਿਰ ਪੰਥ ਕਿਉਂ ਨਹੀਂ ਇਕਜੁੱਟ ਹੁੰਦਾ?
ਪੰਜਾਬ ਔਰ ਦਿੱਲੀ ਵਰਸਸ ਦਾ ਮੁਕਾਬਲਾ ਉੱਥੇ ਹੋਊਗਾ, ਇੱਕ ਪਾਸੜ ਜਿੱਤ ਹੋਣੀ ਹੈ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਪੱਖੀ ਧਿਰ ਦੀ ਸਰਕਾਰ ਬਣੇ 2027 ਦੇ ਵਿੱਚ। ਤੇ ਆਹ ਹੜ੍ਹਾਂ ਦੀ ਗੱਲ ਆਈ ਤੇ ਜਦੋਂ ਸਰਕਾਰ ਪੱਲਾ ਝਾੜ ਗਈ, ਜਦੋਂ ਸਰਕਾਰ ਤੋਂ ਡੱਕਾ ਨਹੀਂ ਹੋਇਆ, ਇੱਥੋਂ ਦਾ ਸੀਐਮ ਜਾ ਕੇ ਹਸਪਤਾਲ ਦੇ ਵਿੱਚ ਪੈ ਗਿਆ, ਤਾਂ ਇਹ ਸਿੱਖ ਹੀ ਸੀ ਜਿਹੜਿਆਂ ਨੇ ਆਪਦੇ ਲੋਕਾਂ ਦੀ ਜਾ ਕੇ ਬਾਂਹ ਫੜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਸਵਿੰਦਰ ਸਿੰਘ, ਤੁਸੀਂ ਜੁੜੇ ਹੋ Lok Rah TV ਨਾਲ। ਅੱਜ ਸਾਡੇ ਨਾਲ ਗੱਲਬਾਤ ਕਰਨ ਲਈ shiromani Akali Dal Amritsar youth wing ਦੇ ਜਨਰਲ ਸਕੱਤਰ ਗੁਰਪ੍ਰੀਤ ਸਿੰਘ ਖੁੱਡੀ ਮੌਜੂਦ ਨੇ। ਖੁੱਡੀ ਸਾਹਿਬ, ਤੁਹਾਡਾ Lok Rah TV ਤੇ ਸਵਾਗਤ ਹੈ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਖੁੱਡੀ ਸਾਹਿਬ, ਸਭ ਤੋਂ ਪਹਿਲਾ ਸਵਾਲ ਹੈ ਕਿ ਤਰਨਤਾਰਨ ਜਿਮਨੀ ਚੋਣ ਦਾ ਟਾਈਮ ਆ ਗਿਆ ਤੇ ਪੰਥਕ ਉਮੀਦਵਾਰ ਭਾਈ ਮਨਦੀਪ ਸਿੰਘ ਹੈ, ਸੰਦੀਪ ਸਨੀ ਦੇ ਬ੍ਰਦਰ। ਇਸ ਵਿਚਕਾਰ ਹੀ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਬਿਆਨ ਆਉਂਦਾ ਹੈ ਕਿ ਤੁਹਾਨੂੰ ਖਾਲਿਸਤਾਨ ਚਾਹੀਦਾ ਜਾਂ ਹਿੰਦੁਸਤਾਨ। ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ ਜਸਵਿੰਦਰ ਵੀ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਤਰਨ ਤਾਰਨ ਚੋਣ ਦਾ ਜਿਹੜਾ ਸਮਾਂ ਆ ਗਿਆ ਹੈ, ਜਿਮਨੀ ਚੋਣ, ਤੇ ਉੱਥੇ ਸਾਰੀਆਂ ਪਾਰਟੀਆਂ ਆਪੋ ਆਪਣੇ ਬਿਆਨ ਇੱਕ ਦੂਜੇ ਦੇ ਉੱਤੇ ਦਿੰਦੀਆਂ।
ਜੀ
ਇਹ ਅਕਸਰ ਹੀ ਐਵੇਂ ਹੁੰਦਾ ਕਿਉਂਕਿ ਸਿਆਸੀ ਪਿੜ ਹੁੰਦਾ, ਉੱਥੇ ਸਿਆਸੀ ਇੱਕ ਦੂਜੇ ਤੇ ਹਮਲੇ ਹੁੰਦੇ ਆ, ਹਨਾ।
ਜੀ
ਸਭ ਤੋਂ ਪਹਿਲਾਂ ਮੈਂ ਤਰਨ ਤਾਰਨ ਜਦੋਂ ਆਪਾਂ ਜਿਮਨੀ ਚੋਣ ਦੀ ਗੱਲ ਕੀਤੀ ਹੈ, ਮੈਂ ਇੱਕ ਗੱਲ ਪੰਥਕ ਤੌਰ ਤੇ ਕਰਾਂ, ਫਿਰ ਮੈਂ ਤੁਹਾਡੀ ਰਾਜਾ ਵੜਿੰਗ ਵਾਲੀ ਗੱਲ ਦਾ ਵੀ ਜਵਾਬ ਦੇਵਾਂਗਾ।
ਜੀ।
ਇੱਕ ਐਸਾ ਨਜ਼ਾਰਾ ਦੇਖਣ ਨੂੰ ਮਿਲੂਗਾ ਇਸ ਜਿਮਨੀ ਚੋਣ ਦੇ ਵਿੱਚ, ਪੰਜਾਬ ਔਰ ਦਿੱਲੀ ਵਰਸਸ ਦਾ ਮੁਕਾਬਲਾ ਉੱਥੇ ਹੋਊਗਾ ਤੇ ਐਸੇ ਨਜ਼ਾਰੇ ਆਉਣਗੇ ਕਿ ਪੰਜਾਬ ਦਾ ਹਰ ਹਿੰਦੂ, ਸਿੱਖ, ਮੁਸਲਮਾਨ, ਮਤਲਬ ਸਾਰੇ ਪੰਜਾਬੀ ਇਸ ਵਾਰ ਪੰਥ ਦੇ ਨਾਲ ਚੱਲਣਗੇ, ਉਸ ਨੌਜਵਾਨ ਦੇ ਨਾਲ ਚੱਲਣਗੇ, ਭਾਈ ਮਨਦੀਪ ਸਿੰਘ ਦੇ ਨਾਲ, ਜਿਸ ਦੇ ਭਰਾਤਾ ਨੇ ਉਸ ਇੱਕ ਨਕਾਰੇ ਹੋਏ ਬੰਦੇ ਨੂੰ ਗੱਡੀ ਚੜਾਇਆ ਜਿਹਨੇ ਹਿੰਦੂ ਸਿੱਖਾਂ ਦੇ ਵਿੱਚ ਇੱਕ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ।
ਜੀ ਜੀ।
ਠੀਕ ਆ, ਬਿਲਕੁਲ ਗੈਰ ਵਿਰੋਧੀ ਗੱਲਾਂ ਕਰਕੇ ਇਹ ਆਪਣੇ ਐਸੇ ਮਨਸੂਬਿਆਂ ਦੇ ਨਾਲ ਜਿਹੜੇ ਉਹ ਵੰਡ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਗੱਡੀ ਚੜਾਇਆ। ਤੇ ਐਸਾ ਨਜ਼ਾਰਾ ਜਿਹੜੀ ਮੈਂ ਗੱਲ ਕੀਤੀ ਹੈ, ਤੁਸੀਂ ਦੇਖੋਗੇ ਐਸਾ ਅਲੌਕਿਕ ਦ੍ਰਿਸ਼ ਬਣਨਾ ਹੈ, ਇੱਕ ਪਾਸੜ ਜਿੱਤ ਹੋਣੀ ਹੈ ਤਰਨ ਤਾਰਨ ਤੋਂ, ਜਿਵੇਂ 1999 ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਵੇਲੇ ਹੋਈ ਸੀ।
ਜੀ।
ਇਸ ਸਮੇਂ ਦੇ ਉੱਤੇ ਇੱਕ ਪਲੇਟਫਾਰਮ ਦੇ ਉੱਤੇ ਸਮੂਹਿਕ ਜਥੇਬੰਦੀਆਂ, ਭਾਵੇਂ ਉਹ ਵਾਰਸ ਪੰਜਾਬ ਹੋਵੇ ਤੇ ਭਾਵੇਂ ਉਹ ਕੋਈ ਹੋਰ ਪਾਰਟੀਆਂ ਨੂੰ, ਪੰਥ ਦੀ ਟਕਸਾਲ ਹੋਵੇ ਔਰ ਪੰਥਕ ਹੋਰ ਜਥੇਬੰਦੀਆਂ ਹੋਣ, ਤੇ shiromani ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਡਟ ਕੇ ਸਾਥ ਆ।
ਜੀ
ਇਹ ਸਾਡੇ ਸਿੱਖ ਨੌਜਵਾਨ ਨੂੰ ਜਿਹੜਾ ਆਜ਼ਾਦ ਤੌਰ ਦੇ ਉੱਤੇ ਚੋਣ ਹੈ ਲੜ ਰਿਹਾ।
ਜੀ।
ਦੂਜਾ ਸਵਾਲ ਜੋ ਤੁਸੀਂ ਗੱਲ ਕੀਤੀ ਹੈ, ਉਹ ਤੁਸੀਂ ਗੱਲ ਕੀਤੀ ਹੈ ਇੱਕ ਐਸੇ ਬੰਦੇ ਦੀ, ਮੈਂ ਸਮਝਦਾ ਪਤਾ ਨਹੀਂ ਕੀ ਸੋਚ ਕੇ ਇਹ ਕਾਂਗਰਸ ਨੇ ਇਹਨੂੰ ਪੰਜਾਬ ਦੀ ਬਾਗਡੋਰ ਸੰਭਾਲਤੀ, ਜਿਹਨੂੰ ਇਹ ਨਹੀਂ ਬੋਲਣਾ ਆਉਂਦਾ ਕਿ ਇੱਕ ਬਾਰਡਰ ਏਰੀਆ ਦੀ ਜਿਹੜੀ ਸਟੇਟ ਹੈ, ਇੱਕ ਐਸੀ ਸਟੇਟ ਜਿਹਨੇ ਪਿਛਲੇ ਹਜ਼ਾਰਾਂ ਸਾਲਾਂ ਤੋਂ, ਮਤਲਬ ਜਦੋਂ ਵੀ ਪੰਜਾਬ ਦੇ ਉੱਤੇ ਜਾਂ ਜਦੋਂ ਵੀ ਇਸ ਮੁਲਕ ਦੇ ਉੱਤੇ ਚੜ੍ਹ ਕੇ ਆਇਆ ਦੁਸ਼ਮਣ, ਤਾਂ ਇਹਨਾਂ ਲੋਕਾਂ ਨੇ ਉਹ ਸਾਹਮਣਾ ਕੀਤਾ, ਖਾਸ ਕਰ ਜਿਹੜੇ ਮਾਝੇ ਦੇ ਇਲਾਕੇ ਦੇ ਵਿੱਚ ਆਪਾਂ ਬੈਠੇ ਹੋਏ ਹਾਂ।
ਜੀ ਜੀ।
ਤੇ ਇਹਨਾਂ ਨੇ ਉਸ ਨੂੰ ਵੰਗਾਰਿਆ ਤੇ ਇੱਕ ਐਸਾ ਨਾਮ ਲਿਆ ਹੈ, ਉਹ ਗੱਲ ਕਰ ਰਿਹਾ ਕਿ ਹਿੰਦੁਸਤਾਨ, ਮੈਂ ਕਹਿਣਾ ਤੂੰ ਨਕਸ਼ੇ ਦੇ ਵਿੱਚ ਦਿਖਾ ਦੇਵੇ ਪੂਰੇ ਦੁਨੀਆ ਭਰ ਦੇ ਵਿੱਚ ਕਿਸੇ ਜਗ੍ਹਾ ਦੇ ਉੱਤੇ ਇਹ ਨਾਮ ਲਿਖਿਆ ਹੋਇਆ ਹੋਵੇ।
ਜੀ
ਦੂਜੀ ਗੱਲ, ਜਦੋਂ ਸਮਾਂ ਇਹ ਸੀ ਕਿ ਖੇਤੀ ਜਿਹੜੀ ਸਾਡੀ ਅੱਜ ਹੈਗੀ ਆ ਕਿਸਾਨੀ ਦੇ ਵਿੱਚ, ਉਹ ਸੰਕਟ ਦੇ ਵਿੱਚ ਚੱਲ ਰਹੀ ਹੈ।
ਜੀ।
ਪੰਜਾਬ ਦੇ ਵਿੱਚ ਹੜ੍ਹਾਂ ਦਾ ਮਾਹੌਲ ਜਿਹੜਾ ਲੰਘ ਕੇ ਗਿਆ, ਹਾਲੇ ਵੀ ਡਰ ਹੈ ਪਾਣੀ ਦਾ, ਤੇ ਸਾਡੀ ਨੌਜਵਾਨੀ ਨਸ਼ਿਆਂ ਦੇ ਵਿੱਚ ਮਰ ਰਹੀ ਹੈ ਤੇ ਨੌਜਵਾਨੀ ਬੇਰੁਜ਼ਗਾਰ ਹੋ ਕੇ ਘੁੰਮ ਰਹੀ ਹੈ, ਤੇ ਮੁੱਦਿਆਂ ਦੀ ਗੱਲ ਕਰਨ ਦੀ ਬਜਾਏ ਇੱਕ ਐਸੀ ਗੱਲ ਹੈ ਦੁੱਕੀ ਦੇ ਬੰਦੇ ਨੇ ਕੀਤੀ ਕਿ ਹਿੰਦੁਸਤਾਨ ਤੇ ਖਾਲਿਸਤਾਨ ਦਾ ਮੁੱਦਾ ਬਣਾਤਾ।
ਜੀ ਜੀ।
ਹੁਣ ਤੁਸੀਂ ਮੈਨੂੰ ਦੱਸੋ, ਇਹ ਸਿੱਖਾਂ ਦਾ ਖਾਲਿਸਤਾਨ ਦਾ ਇੰਟਰਨਲ ਮਾਮਲਾ ਹੈ।
ਜੀ
ਅਸੀਂ ਚਾਹੁੰਦੇ ਹਾਂ, ਸਾਨੂੰ ਸ਼ਾਂਤੀ ਨਹੀਂ ਆਉਣੀ ਜੇ ਅਸੀਂ ਕਹੀਏ ਅਸੀਂ ਵਿਧਾਨ ਸਭਾ 'ਚ ਸਰਕਾਰ ਬਣਾ ਲਾਂਗੇ, ਸਾਡੇ ਕੋਈ ਦਿਲ ਨੂੰ ਸਕੂਨ ਮਿਲ ਜੂ। ਸਾਨੂੰ ਤਾਂ ਜਿੰਨਾ ਟਾਈਮ ਸਾਡਾ ਖਾਲਸੇ ਦਾ ਰਾਜ ਨਹੀਂ ਆਉਂਦਾ, ਸਾਡਾ ਆਪਣਾ ਘਰ ਨਹੀਂ ਬਣਦਾ, ਓਨਾ ਟਾਈਮ ਸਾਡੇ ਮਨਾਂ ਨੂੰ ਸ਼ਾਂਤੀ ਨਹੀਂ ਆਉਣੀ। ਪਰ ਜਿਹੜੀ ਇਹ ਚੋਣ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੁਸੀਂ ਦੇਖ ਰਹੇ ਹੋ ਪਿਛਲੇ 40 ਸਾਲਾਂ ਤੋਂ ਲੈ ਕੇ ਇਸ ਜਗ੍ਹਾ ਦੇ ਉੱਤੇ ਆਪਣੀਆਂ ਚੋਣਾਂ ਲੜਦਾ ਹੈ, ਵਿਧਾਨ ਸਭਾ ਦੀਆਂ ਚੋਣਾਂ ਲੜਦਾ, ਪਾਰਲੀਮੈਂਟ ਦੀਆਂ ਚੋਣਾਂ ਲੜਦਾ ਹੈ, ਔਰ ਇਹ ਵਿਧੀ ਵਿਧਾਨ ਦੇ ਵਿੱਚ ਰਹਿ ਕੇ ਆਪਣੇ ਖਾਲਸਾ ਰਾਜ ਦੀ ਮੰਗ ਕਰਦਾ। ਅਨੇਕਾਂ ਪ੍ਰਧਾਨ ਮਾਨ ਸਾਹਿਬ ਦੇ ਉੱਤੇ 92 ਤੋਂ ਵਧੇਰੇ ਦੇਸ਼ ਧਰੋਹ ਦੇ ਮੁਕਾਬਲੇ ਹੋਇਆ ਬਾਈ, ਉਹ ਸਾਰਿਆਂ ਦੇ ਵਿੱਚੋਂ ਪ੍ਰਧਾਨ ਸਾਹਿਬ ਬਰੀ ਹੋਇਆ।
ਜੀ।
ਇੱਥੋਂ ਦੀ ਹਾਈ ਕੋਰਟ ਨੇ ਮਾਨਤਾ ਦਿੱਤੀ ਹੈ ਕਿ ਅਸੀਂ ਖਾਲਿਸਤਾਨ ਦੀ ਬਿਨਾਂ ਆਪਾਂ ਕਹਦੀ ਹਥਿਆਰਾਂ ਤੋਂ ਇੱਕ ਸ਼ਾਂਤੀਪੂਰਵਕ ਤਰੀਕੇ ਨਾਲ ਅਸੀਂ ਗੱਲ ਕਰ ਸਕਦੇ ਹਾਂ, ਸਾਨੂੰ ਆਜ਼ਾਦੀ ਮਿਲੀ ਹੈ, ਉਹੀ ਅਸੀਂ ਗੱਲ ਕਰਦੇ ਹਾਂ। ਜੇ ਤੁਸੀਂ ਐਸੀ ਰੰਗਤ ਦਿਓਗੇ ਕਿ ਇੱਥੇ ਦਾ ਜਿਹੜਾ ਹਿੰਦੂ ਤੇ ਸਿੱਖ ਹੈ ਉਹ ਆਪਸ ਦੇ ਵਿੱਚ ਵੰਡੇ ਜਾਣ, ਮੇਰੇ ਖਿਆਲ ਨਾਲ ਜਿਹੜੇ ਸਿਆਣੇ ਅੱਜ ਸਾਡੇ ਹਿੰਦੂ ਭਰਾ ਨੇ ਜਾਂ ਸਿਆਣੇ ਅੱਜ ਮੁਸਲਮਾਨ ਵੀਰ ਆ ਜਾਂ ਸਿਆਣੇ ਸਿੱਖ ਹੈਗੇ ਆ, ਉਹ ਇਸ ਵਿਸ਼ੇ ਦੇ ਉੱਤੇ ਇੱਕ ਦੂਜੇ ਨਾਲ ਬਿਲਕੁਲ ਨਹੀਂ ਲੜਨਗੇ।
ਜੀ।
ਤੇ ਔਰ ਦੂਜੀ ਗੱਲ, ਇੱਥੋਂ ਦੀ ਜਿਹੜੀ ਪੰਜਾਬ ਦੀ ਅਗਵਾਈ ਜਿਹਦੇ ਕੋਲ ਇੰਚਾਰਜ ਹੈ ਕਾਂਗਰਸ ਦਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਨਾ ਹੋਵੇ ਅਸੀਂ ਲਹਿਰ ਚਲਾਈਏ ਕਿ ਭਾਵੇਂ ਜਿਹੜੀ ਮਰਜ਼ੀ ਪਾਰਟੀ ਸਰਕਾਰ ਬਣਾ ਜਾਏ ਜਾਂ ਯਾਰ ਸਾਨੂੰ ਕੋਈ ਦਿੱਕਤ ਨਹੀਂ। ਵੈਸੇ ਤਾਂ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਪੱਖੀ ਧਿਰ ਦੀ ਸਰਕਾਰ ਬਣੇ 2027 ਦੇ ਵਿੱਚ, ਅਸੀਂ ਚਾਹੁੰਦੇ ਹਾਂ ਕਿ ਅਸੀਂ ਜਿੱਤੀਏ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੱਤੇ, ਪਰ ਇਹ ਨਾ ਹੋਵੇ ਸਾਨੂੰ ਇਹ ਲਹਿਰ ਚਲਾਉਣੀ ਪਵੇ ਕਿ ਕਾਂਗਰਸ ਮੁਕਤ ਪੰਜਾਬ ਉਲੀਕਣਾ ਚਾਹੁੰਦੇ ਅਸੀਂ। ਐਸੀ ਕਾਂਗਰਸ ਦੇ ਬੰਦੇ ਉਹ ਨਲਾਇਕ ਬੰਦਿਆਂ ਨੂੰ ਬਿਠਾਉਂਦੇ ਆ ਤੇ ਅਸੀਂ ਹਾਲੇ ਭੁੱਲੇ ਨਹੀਂ। ਜਦੋਂ ਇੰਦਰਾ ਗਾਂਧੀ ਨੇ ਸਾਡੀ ਜਾਨ ਤੋਂ ਪਿਆਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਕਰਤਾ, ਸਾਡੇ ਅਨੇਕਾਂ ਸਿੱਖਾਂ ਨੂੰ 23 ਤੋਂ ਵੱਧ ਸਟੇਟਾਂ ਦੇ ਵਿੱਚ ਬਾਈ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਮਾਰਿਆ। 110 ਸ਼ਹਿਰ ਸੀ, ਰਿਕਾਰਡ ਹੈ ਜਿੱਥੇ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ। ਸਾਡੇ ਤਾਂ ਚੇਤਿਆਂ ਦੇ ਵਿੱਚ ਹੈ, ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਯਾਦ ਰੱਖਣਗੀਆਂ ਇਹਨਾਂ ਨੇ ਸਾਡੇ ਨਾਲ ਕੀ ਕੀਤਾ। 1978 ਤੋਂ ਸ਼ੁਰੂ ਹੋਇਆ, 1978 ਚ ਕੀਤੀ, ਫਿਰ 84 ਚ ਕੀਤੀ, ਹਾਲੇ ਤੱਕ ਸਾਡੀ ਨੌਜਵਾਨੀ ਨੂੰ ਨਸ਼ਿਆਂ ਦੇ ਕੇ ਮਾਰ ਰਿਹਾ। ਪਰ ਜੇ 84 ਵਾਲੀ ਗੱਲ ਕਰਨਾ ਤਾਂ ਸਰੇਆਮ ਅਸੀਂ ਕਾਂਗਰਸ ਦਾ ਨਾਮ ਲੈਂਦੇ ਹਾਂ। ਕਾਂਗਰਸੀ ਇੰਦਰਾ ਗਾਂਧੀ ਨੇ, ਜਿਹਨੂੰ ਅੱਜ ਇਹ ਰਾਜਾ ਵੜਿੰਗ ਆਪਣੀ ਮਾਂ ਮੰਨਦਾ ਹੈ, ਉਹਨੇ ਸਾਡੀ ਜਾਨ ਤੋਂ ਪਿਆਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਕੀਤਾ, ਅਸੀਂ ਕਿਵੇਂ ਭੁੱਲ ਜਾਂਗੇ? ਇਹ ਬਾਰ-ਬਾਰ ਸਾਡੇ ਜ਼ਖਮਾਂ ਨੂੰ ਖੁਰੇਦਣਾ ਚਾਹੁੰਦੇ ਆ ਤੇ ਕਾਂਗਰਸ ਨੂੰ ਸੋਚਣਾ ਚਾਹੀਦਾ ਕਿ ਐਸੇ ਨਲਾਇਕ ਬੰਦਿਆਂ ਨੂੰ ਜਿਹੜੇ ਬੰਦੇ ਤੋਂ ਦਰਜੀ ਦੇ ਪੈਸੇ ਨਹੀਂ ਦੇ ਹੋਏ, ਜਿਹੜਾ ਬੰਦਾ ਬੇਤੁਕੀਆਂ ਗੱਲਾਂ ਕਰਦਾ, ਇੱਕ ਪੰਜਾਬ ਦਾ ਹੋਵੇ ਇੰਚਾਰਜ ਤੇ ਉਹਨੂੰ ਪੂਰੀ ਪੰਜਾਬ ਦੀ ਬਾਗਡੋਰ ਸੰਭਾਲੀ ਹੋਵੇ ਤੇ ਜਾ ਕੇ ਬਗੈਰ ਮੁੱਦਿਆਂ ਤੋਂ ਗੱਲ ਕਰਦੇ, ਸ਼ਰਮ ਨਾਲ ਮਰ ਜਾਣਾ ਚਾਹੀਦਾ।
ਜੀ, ਅੱਛਾ ਖੁੱਡੀ ਸਾਹਿਬ, ਜੇਕਰ ਗੱਲ ਕੀਤੀ ਜਾਵੇ ਜਿਵੇਂ ਰਾਜਾ ਵੜਿੰਗ ਦੇ ਬਿਆਨ ਆਉਂਦੇ ਆ, ਪਹਿਲਾਂ ਉਹਨਾਂ ਨੇ ਜਿਵੇਂ ਤੁਸੀਂ ਗੱਲ ਕੀਤਾ ਅਕਾਲ ਤਖਤ ਸਾਹਿਬ ਤੇ ਇੰਦਰਾ ਗਾਂਧੀ ਨੇ ਅਟੈਕ ਕਰਾਇਆ, ਉਹਨਾਂ ਨੇ ਕੁਝ ਟਾਈਮ ਪਹਿਲਾਂ ਇੰਦਰਾ ਗਾਂਧੀ ਨੂੰ ਕਿਹਾ ਮਾਂ ਤੁਝੇ ਸਲਾਮ, ਉਹਨਾਂ ਨੇ ਸ਼ਰਟ ਵੀ ਪਾਈ। ਉਹ ਇਸੇ ਤਰ੍ਹਾਂ ਦੇ ਬਿਆਨ ਹੀ ਰਵਨੀਤ ਬਿੱਟੂ ਸਿੱਖਾਂ ਦੇ ਖਿਲਾਫ ਦਿੰਦੇ ਸੀ ਕਾਂਗਰਸ 'ਚ ਹੁੰਦੇ ਹੋਏ, ਉਹ ਆਖਰ ਕਾਂਗਰਸ ਤੋਂ ਜਾ ਕੇ ਬੀਜੇਪੀ ਵਾਲੇ ਪਾਸੇ ਰੁਖ ਕਰ ਲਿਆ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਰਾਜਾ ਵੜਿੰਗ ਬੀਜੇਪੀ ਵਾਲੀ ਬੋਲੀ ਬੋਲ ਰਹੇ ਆ?
ਬਾਈ ਬਿਲਕੁਲ, ਤੁਸੀਂ ਜਮਾ ਆ ਮੇਰੇ ਦਿਲ ਦੀ ਗੱਲ ਕੀਤੀ ਹੈ। ਮੈਂ ਤਾਂ ਪਹਿਲਾਂ ਵੀ ਇੱਕ ਗੱਲ ਕਹਿ ਕੇ ਚੁੱਕਿਆ, ਅਸੀਂ ਗੱਲਾਂ ਕਰਦੇ ਸੀ ਕਿ ਇਹ ਕਾਂਗਰਸ ਨੂੰ ਸੋਚਣਾ ਚਾਹੀਦਾ ਕਿ ਇਹਨਾਂ ਦੇ ਵਿੱਚ ਜਿਹੜਾ ਰਾਜਾ ਵੜਿੰਗ ਕਿਤੇ ਨਾ ਕਿਤੇ ਪਲਾਂਟ ਹੀ ਬੀਜੇਪੀ ਨੇ ਕੀਤਾ ਹੋਇਆ ਕਿ ਉਹ ਇਦਾਂ ਦੀਆਂ ਗੱਲਾਂ ਕਰੇ ਤਾਂ ਕਰਕੇ ਜਿਹੜੇ ਲੋਕ ਉਹਦੇ ਤੋਂ ਦੂਰੀ ਬਣਾਉਣ ਤੇ ਬੀਜੇਪੀ ਨੂੰ ਆ ਕੇ ਉਹ ਮੌਕਾ ਦੇਣ। ਸੋ ਇਸ ਕਰਕੇ ਇਹਦੇ ਤੇ ਕੋਈ ਦੋ ਰਾਵਾਂ ਨਹੀਂ। ਅਸੀਂ ਤਾਂ ਮੈਂ ਤਾਂ ਕਲੀਅਰ ਕੱਟ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਹਿਣਾ ਕਿ ਬੀਜੇਪੀ ਦਾ ਕਾਂਗਰਸ ਦੇ ਵਿੱਚ ਪਲਾਂਟਡ ਬੰਦਾ ਹੈ। ਪਰ ਯਾਰ ਸਾਨੂੰ ਤਾਂ ਬਾਈ ਜਿਹੜੀ ਆਪਾਂ ਗੱਲ ਕੀਤੀ ਹੈ, ਸਾਡੇ ਲਈ ਤਾਂ ਬੀਜੇਪੀ ਨੇ ਵੀ ਵਿਰੋਧ ਸਾਡੇ ਜ਼ਖਮਾਂ ਤੇ ਨੂਣ ਛਿੜਕਦੇ ਰਹੇ ਆ ਔਰ ਸਾਨੂੰ ਜ਼ਖਮ ਦਿੰਦੇ ਰਹੇ ਆ, ਕਿਉਂਕਿ ਜਦੋਂ ਇਹ ਇੰਦਰਾ ਨੇ ਹਮਲਾ ਕੀਤਾ ਸੀ ਤਾਂ ਅਡਵਾਨੀ ਵਰਗੇ ਨੇ ਕਿਤਾਬ ਦੇ ਵਿੱਚ ਮੰਨਿਆ ਕਿ ਅਸੀਂ ਇੰਦਰਾ ਨੂੰ ਪੂਰਾ ਜ਼ੋਰ ਲਾਇਆ, ਭਾਵੇਂ ਕਿ ਇੰਦਰਾ ਖੁਦ ਵੀ ਹਮਲਾ ਕਰਨ ਦੇ ਰੌ ਦੇ ਵਿੱਚ ਸੀ, ਪਰ ਕਿਤੇ ਨਾ ਕਿਤੇ ਇਹ ਜਿਹੜੇ ਬੀਜੇਪੀ ਦੇ ਬੰਦੇ ਉਹ ਵੀ ਨਾਲ ਸੀ।
ਜੀ।
ਸਾਨੂੰ ਇਹਨਾਂ ਚੋਂ ਸਾਡੀ ਕੀ ਭਾਈਵਾਲ?
ਉਹ ਕਹਿੰਦੇ ਵੀ ਇੰਦਰਾ ਗਾਂਧੀ ਤਾਂ ਕਰਦੀ ਨਹੀਂ ਸੀ, ਅਸੀਂ ਕਰਾਇਆ ਹੈਗਾ,
ਹਾਂ, ਉਹਨਾਂ ਨੇ ਮੰਨਿਆ, ਠੀਕ ਹੈ। ਤਾਂ ਇਸ ਕਰਕੇ ਇਹ ਉਹਨਾਂ ਦਾ ਹੀ ਬੰਦਾ ਤੇ ਕਾਂਗਰਸ ਨੂੰ ਅਸੀਂ ਕਹਿੰਦੇ ਆ ਕਿ ਯਾਰ ਇਹਨੂੰ ਨਲਾਇਕ ਬੰਦੇ ਨੂੰ ਇਹ ਤੋਂ ਪੰਜਾਬ ਦੀ ਪ੍ਰਧਾਨਗੀ ਵਾਪਸ ਲਾਓ, ਤੇ ਸਾਨੂੰ ਤਾਂ ਥੋੜਾ ਐਂ ਲੱਗੇ ਵੀ ਯਾਰ ਹਾਂ ਇਹ ਕਿਤੇ ਨਾ ਕਿਤੇ ਕਾਂਗਰਸ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਸਿੱਖ ਨੌਜਵਾਨ ਅੱਜ ਕਾਂਗਰਸ ਨਾਲ ਚੱਲੇ ਹੋਏ ਆ ਜਾਂ ਸਾਡੇ ਪਿੰਡਾਂ ਦੇ ਲੋਕ ਜਿਹੜੇ ਕਾਂਗਰਸ ਨਾਲ ਚੱਲੇ ਹੋਏ ਆ, ਤੇ ਮੈਂ ਉਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਕਿ ਯਾਰ ਸੋਨੂੰ ਸਰੇਆਮ ਵੰਗਾਰ ਰਿਹਾ ਰਾਜਾ ਵੜਿੰਗ ਦੁੱਕੀ ਦਾ ਬੰਦਾ, ਉਹ ਯਾਰ ਸੋਨੂੰ ਤੁਸੀਂ ਸ਼ਰਮ ਨਾਲ ਕਿਉਂ ਨਹੀਂ ਮਰ ਜਾਂਦੇ ਜਦੋਂ ਇਹ ਕਾਂਗਰਸ ਦੇ ਪੰਜੇ ਤੇ ਜਾ ਕੇ ਤੁਸੀਂ ਵੋਟ ਪਾਉਣੇ ਹੋ? ਜਾਂ ਤਾਂ ਤੁਸੀਂ ਵਿਰੋਧ ਕਰੋ, ਡਟ ਕੇ ਵਿਰੋਧ ਕਰੋ ਹੁਣ ਕਿ ਅਸੀਂ ਸੁਧਾਰ ਕਰ ਰਹੇ ਹਾਂ, ਅਸੀਂ ਮੁਆਫੀ ਮੰਗੀ ਹੈ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਦੀ, ਕਿ ਅਸੀਂ ਅੱਜ ਤੋਂ ਬਾਅਦ ਸਿੱਖਾਂ ਨਾਲ ਕੋਈ ਇਦਾਂ ਦੇ ਮਸਲੇ 'ਚ ਨਹੀਂ ਪੈਣਾ ਚਾਹੁੰਦੇ ਕਿ ਦੋ ਅਸੀਂ ਟੱਕਰ ਲਈਏ ਅਕਾਲ ਤਖਤ ਸਾਹਿਬ ਨਾਲ। ਤੇ ਫਿਰ ਤੁਸੀਂ ਜਾਂ ਤਾਂ ਰਾਜਾ ਵੜਿੰਗ ਦਾ ਵਿਰੋਧ ਕਰੋ ਕਿ ਉਹਨੂੰ ਉਹ ਪੰਜਾਬ ਦੀ ਪ੍ਰਧਾਨਗੀ ਤੋਂ ਲਾਹਿਆ ਜਾਵੇ, ਨਹੀਂ ਤੇ ਅਸੀਂ ਸਮਝਦੇ ਹਾਂ ਤੁਸੀਂ ਵੀ ਰਾਜੇ ਵੜਿੰਗ ਦੇ ਨਾਲ ਕਿਤੇ ਨਾ ਕਿਤੇ ਭਾਈਵਾਲ ਹੋ ਇਹ ਸ਼ਬਦ ਬੋਲਣ 'ਚ।
ਜਾਂ ਉਹਨਾਂ ਦੇ ਮਤਲਬ ਉਹਨਾਂ ਦੇ ਬਿਆਨ ਨਾਲ ਸਹਿਮਤ ਹੋ ਤੁਸੀਂ?
ਹਾਂ ਬਿਲਕੁਲ ਜੀ,
ਅੱਛਾ, ਜੇ ਆਪਾਂ ਗੱਲ ਕਰੀਏ ਭਾਈ ਮਨਦੀਪ ਸਿੰਘ ਦੀ, ਸੰਦੀਪ ਸਨੀ ਦੇ ਭਰਾ ਦੀ, ਉਹ ਪੰਥਕ ਧਿਰਾਂ ਦੀ ਹਮਾਇਤ ਤੋਂ ਬਾਅਦ ਚੰਗਾ ਸਮਰਥਨ ਮਿਲ ਰਿਹਾ, ਲੋਕਾਂ ਦਾ ਸਮਰਥਨ ਮਿਲ ਰਿਹਾ, ਕਿਤੇ ਨਾ ਕਿਤੇ ਦੂਜੀਆਂ ਧਿਰਾਂ ਬੁਖਲਾਹਟ ਕੇ ਇਹੋ ਜਿਹੇ ਬਿਆਨ ਦੇ ਰਹੀਆਂ।
ਬਿਲਕੁਲ ਬਾਈ। ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇੱਕ ਅਲੌਕਿਕ ਨਜ਼ਾਰਾ ਇੱਥੋਂ ਵੇਖਣ ਨੂੰ ਮਿਲਣਾ, ਉਹਨਾਂ ਦੇ ਹੱਥ ਪੱਲੇ ਕੁਝ ਨਹੀਂ ਹੈ, ਭਾਵੇਂ ਸਰਕਾਰ ਹੋਵੇ ਤੇ ਭਾਵੇਂ ਸਰਕਾਰ ਦੀਆਂ ਆਪੋਜ਼ਿਟ ਧਿਰਾਂ ਹੋਣ, ਇਹਨਾਂ ਦੇ ਪੱਲੇ ਕੱਖ ਨਹੀਂ ਰਿਹਾ। ਇਹਨਾਂ ਨੂੰ ਦਿਖ ਰਿਹਾ ਕਿ ਉਹੀ ਫੈਕਟਰ ਜਿਹੜਾ ਪਹਿਲਾਂ ਚੱਲਿਆ ਸੀ ਉਸੇ ਤਰ੍ਹਾਂ ਹੀ ਹੁਣ ਸਾਡੇ ਨਾਲ ਹੋਣ ਵਾਲੀ, ਸਾਡੀ ਕਿਰਕਰੀ ਹੋਣ ਵਾਲੀ ਆ। ਸੋ ਇਸ ਕਰਕੇ ਮੁੱਦਿਆਂ ਤੋਂ ਪਲਟ ਕੇ ਇਹ ਖੁਦ ਤੁਸੀਂ ਦੇਖੋ, ਉਦਾਂ ਇਹ ਆਪਸ ਵਿੱਚ ਹੀ ਲੜਦੇ ਨੇ, ਕਾਂਗਰਸ ਵਾਲੇ ਆਮ ਆਦਮੀ ਪਾਰਟੀ ਦੇ ਨਿਸ਼ਾਨਾ ਸੇਧਦੇ ਨੇ, ਅਕਾਲੀ ਦਲ ਵਾਲੇ ਨਿਸ਼ਾਨਾ ਸੇਧਦੇ ਨੇ, ਪਰ ਇੱਥੇ ਕਿਤੇ ਨਾ ਕਿਤੇ ਇਹ ਸਾਰੇ ਦੇ ਸਾਰੇ ਇੱਕ ਮੰਚ ਤੇ ਇਕੱਠੇ ਹੋ ਗਏ। ਦਿੱਲੀ ਤੋਂ ਚੱਲਣ ਵਾਲੀਆਂ ਸਾਰੀਆਂ ਪਾਰਟੀਆਂ ਇੱਕ ਮੰਚ ਤੇ ਇਕੱਠੀਆਂ ਪੰਥ ਨੂੰ ਹਰਾਉਣ ਵਾਸਤੇ, ਤੇ ਫਿਰ ਪੰਥ ਵਾਲਿਆਂ ਨੇ ਵੇਖਣਾ ਤੇ ਪੰਥ ਦੇ ਲੋਕਾਂ ਨੇ ਵੇਖਣਾ ਕਿ ਇਹਨਾਂ ਨੂੰ ਜਵਾਬ ਕਿਵੇਂ ਦੇਣਾ ਤੇ ਕਿਵੇਂ ਇਹਨਾਂ ਨੂੰ ਹਰਾ ਕੇ ਤੋਰਨਾ। ਇਹ ਤਾਂ
ਅੱਛਾ ਖੁੱਡੀ ਸਾਹਿਬ, ਤੁਸੀਂ ਗੱਲ ਕੀਤੀ ਹੈ ਵੀ ਪੰਥ ਨੂੰ ਹਰਾਉਣ ਵਾਸਤੇ ਦਿੱਲੀ ਦੀਆਂ ਸਾਰੀਆਂ ਪਾਰਟੀਆਂ ਇਕਜੁੱਟ ਹੋ ਜਾਂਦੀਆਂ, ਫਿਰ ਪੰਥ ਕਿਉਂ ਨਹੀਂ ਇਕਜੁੱਟ ਹੁੰਦਾ?
ਹੁਣ ਹੋ ਗਿਆ ਜੀ। ਆਹ ਤੁਸੀਂ ਪਲੇਟਫਾਰਮ ਤੇ ਦੇਖੋ ਸੁਖਵਿੰਦਰ ਬਾਈ, ਪੰਥ ਇੱਕ ਮੰਚ ਤੇ ਇਕੱਠਾ ਹੋ ਗਿਆ।
ਜੀ ਜੀ
ਪੰਥ ਜਿਹੜੇ ਅਸੀਂ ਸਿੱਖੋਂ ਲਾਂਭੇ ਦਿੰਦੇ ਸੀ ਆਪਣੀਆਂ ਪਾਰਟੀਆਂ ਦੇ ਆਪਣੇ ਲੀਡਰਾਂ ਨੂੰ ਕਿ ਇਕੱਠੇ ਨਹੀਂ ਹੁੰਦੇ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਦੇਖੋ ਕਿਤੇ ਤਰਨ ਤਾਰਨ ਵਾਲੇ ਮਾਝੇ ਵਾਲਿਓ, ਤੁਹਾਡੇ ਤੇ ਤਾਂ ਹਮੇਸ਼ਾ ਹੀ ਮਾਣ ਰਿਹਾ, ਠੀਕ ਹੈ, ਹਮੇਸ਼ਾ ਹੀ ਮਾਰ ਰਿਹਾ, ਹਮੇਸ਼ਾ ਤੁਸੀਂ ਪੰਥ ਦੀ ਅਗਵਾਈ ਕੀਤੀ ਆ, ਡਟ ਕੇ ਤੁਸੀਂ ਸ਼ਹੀਦੀਆਂ ਪਾਈਆਂ ਹਰੇਕ ਮਸਲੇ ਤੇ, ਪਰ ਇੱਥੇ ਤੁਸੀਂ ਕਿਤੇ ਪਿੱਠ ਨਾ ਲਵਾ ਲਿਓ।
ਜੀ।
ਤੇ ਜਦੋਂ ਤੁਹਾਡੇ ਲੀਡਰ ਇਕੱਠੇ ਹੋ ਗਏ, ਤੁਹਾਡੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ, ਤੁਹਾਡੀਆਂ ਟਕਸਾਲਾਂ ਤੇ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਤੁਸੀਂ ਵੀ ਤਕੜੇ ਹੋ ਕੇ ਤੇ ਭਾਈ ਮਨਦੀਪ ਸਿੰਘ ਨੂੰ ਜਿਤਾ ਕੇ ਭੇਜੋ।
ਅੱਛਾ, ਜਿਹੜਾ ਇਹ ਇੱਕ ਹੈ ਪੰਥਕ ਧਿਰਾਂ ਦਾ, ਇਹ ਇਕੱਲੀ ਤਰਨ ਤਾਰਨ ਦੀ ਚੋਣ ਤੱਕ ਹੀ ਸੀਮਤ ਹੈ ਜਾਂ ਆਉਣ ਵਾਲੇ ਟਾਈਮ ਜਿਵੇਂ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਵੀ ਆਉਣ ਵਾਲੇ ਆ, ਆਉਣ 27 ਚ ਵਿਧਾਨ ਸਭਾ ਦੇ ਵੀ ਆਉਣ, ਇਹ ਏਕਾ ਦੇਖਣ ਨੂੰ ਮਿਲੇਗਾ?
ਬਿਲਕੁਲ ਜੀ, ਦੇਖੋ ਜਦੋਂ ਕੋਈ ਵੀ ਜਿਵੇਂ ਆਪਾਂ ਕਹਿੰਦੇ ਆ ਜਦੋਂ ਮੀਂਹ ਨੇ ਆਉਣਾ ਹੋਵੇ ਤਾਂ ਆਪਾਂ ਨੂੰ ਬੱਦਲਾਂ ਤੋਂ ਪਤਾ ਲੱਗ ਜਾਂਦਾ ਕਿ ਮੌਸਮ ਕਿੱਦਾਂ ਦਾ ਹੋਇਆ ਪਿਆ। ਤਾਂ ਮੇਰੇ ਖਿਆਲ ਨਾਲ ਇੱਕ ਮੌਸਮ ਹੈ ਜਿਹੜਾ ਬਣਿਆ, ਔਰ 2027 ਦੇ ਵਿੱਚ ਬੜੀ ਤਕੜੇ ਨਜ਼ਾਰੇ ਆਉਣਗੇ ਤੇ 2027 ਦੇ ਵਿੱਚ ਇੱਕ ਪੰਥਕ ਸਰਕਾਰ ਬਣ ਕੇ ਅੱਗੇ ਆਊਗੀ। ਇਹ ਚਲੋ ਇਹਦੇ 'ਚ ਮੈਂ ਨਹੀਂ ਕਹਿ ਸਕਦਾ ਕਿ ਪਾਰਟੀਆਂ ਨੇ ਕਿਵੇਂ ਇਕੱਠੇ ਹੋਣਾ, ਪਰ ਮੈਨੂੰ ਪੂਰਾ ਭਰੋਸਾ ਹੈ, ਮੈਨੂੰ ਵਿਸ਼ਵਾਸ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਉਹਨੇ ਹਮੇਸ਼ਾ ਕਦੇ ਵੀ ਪੰਥ ਤੋਂ ਕਿਨਾਰਾ ਨਹੀਂ ਕੀਤਾ। ਜਦੋਂ ਪੰਥ ਨੇ ਆਵਾਜ਼ ਮਾਰੀ ਹੈ ਤੇ ਸਰਬੱਤ ਖਾਲਸਾ ਵੇਲੇ ਆਵਾਜ਼ ਮਾਰੀ ਤੇ ਭਾਵੇਂ ਬਰਗਾੜੀ ਦੇ ਮੋਰਚੇ ਵੇਲੇ ਆਵਾਜ਼ ਮਾਰੀ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ shiromani ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਇੱਕ ਡਾਹ ਕੇ ਅੱਗੇ ਹੋਈ ਹੈ, ਪਿੱਛੇ ਵੀ ਹਟੀ ਹੈ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਵੇਲੇ ਤੁਸੀਂ ਦੇਖਿਆ ਹੋਣਾ ਤੇ ਅਸੀਂ ਸਰਦਾਰ ਹਰਪਾਲ ਸਿੰਘ ਬਲੇਅਰ ਸਾਡੇ ਕੌਮੀ ਜਨਰਲ ਸੈਕਟਰੀ ਨੇ, ਉਹਨਾਂ ਨੂੰ ਅਸੀਂ ਉਮੀਦਵਾਰੀ ਤੋਂ ਵਾਪਸ ਲਿਆ। ਹੁਣ ਵੀ ਬੀਬੀ ਮਲੋਆ ਜੀ ਸਾਡੇ ਤੇ ਉਹਨਾਂ ਦੀ ਅਸੀਂ ਪਾਰਟੀ ਵੱਲੋਂ ਕਿਤੇ ਨਾ ਕਿਤੇ ਇਹ ਚੱਲ ਰਿਹਾ ਸੀ ਕਿ ਉਹਨਾਂ ਨੂੰ ਖੜੇ ਕਰਾਂਗੇ। ਜਦੋਂ ਇਹ ਹੋਇਆ ਕਿ ਭਾਈ ਮਨਦੀਪ ਸਿੰਘ ਜਿਨ੍ਹਾਂ ਦੇ ਭਰਾਤਾ ਭਾਈ ਸੰਦੀਪ ਸਿੰਘ ਸਨੀ ਨੇ ਸਾਡੀ ਕੌਮ ਦੀ ਪੱਗ ਨੂੰ ਉੱਚਾ ਕੀਤਾ, ਕੌਮ ਦੀ ਸ਼ਾਨ ਨੂੰ ਉੱਚਾ ਕੀਤਾ, ਤੇ ਉੱਥੇ ਵੀ ਪਾਰਟੀ ਨੇ ਆਪਣਾ ਉਮੀਦਵਾਰ ਵਾਪਸ ਲਿਆ। ਸੋ ਇਹ ਇਕੱਠੇ ਹੋਣਗੇ।
ਅੱਛਾ, ਤੁਸੀਂ ਬਰਗਾੜੀ ਦੀ ਗੱਲ ਕੀਤੀ ਹੈ ਖੁੱਡੀ ਸਾਹਿਬ। ਅੱਜ ਆਪਾਂ ਅਕਤੂਬਰ ਮਹੀਨੇ 'ਚ ਬੈਠੇ ਹਾਂ। ਅਕਤੂਬਰ ਮਹੀਨੇ ਜਿਹੜਾ ਘਟਨਾਕ੍ਰਮ ਹੁੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਬੇਅਦਬੀ ਤੋਂ ਬਾਅਦ ਬਹਿਬਲ ਕਲਾਂ ਗੋਲੀਕਾਂਡ, ਕੋਟਕਪੂਰੇ ਸਿੱਖ ਸੰਗਤਾਂ ਤੇ ਗੰਦੇ ਪਾਣੀ ਦੀਆਂ ਬੁਛਾੜਾਂ, ਗੋਲੀ ਉੱਥੇ ਵੀ ਚੱਲਦੀ ਹੈ। 10 ਸਾਲ ਹੋ ਗਏ ਪਰ ਸਿੱਖਾਂ ਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਬੜੀ ਦੁੱਖ ਦੀ ਗੱਲ ਹੁੰਦੀ ਹੈ ਕਿ ਯਾਰ ਜਦੋਂ ਆਪਾਂ ਕਹੀਏ ਵੀ ਇਨਸਾਫ ਅਸੀਂ ਆਪਦੇ ਬੰਦਿਆਂ ਤੋਂ ਲੈਣਾ ਹੋਵੇ, ਮੰਨ ਕੇ ਚੱਲੋ ਜੇ ਆਪਾਂ ਕਹਿ ਦਈਏ ਜਿਹੜੀ ਉਹ ਜਮਾਤ ਉਸ ਟਾਈਮ ਦੇ ਉੱਤੇ ਕਾਬਜ ਸੀ ਜਦੋਂ ਗੰਦੇ ਪਾਣੀ ਦੀਆਂ ਬੁਛਾੜਾਂ ਹੋਈਆਂ ਤੇ ਜਦੋਂ ਸਾਡੇ ਸਿੱਖ ਨੌਜਵਾਨਾਂ ਨੂੰ ਉੱਥੋਂ ਮਾਰਿਆ, ਤੇ ਜਿਹੜੀ ਆਪਣੇ ਆਪ ਨੂੰ ਪੰਥਕ ਕਹਾਉਂਦੀ ਜਥੇਬੰਦੀ ਆ ਸ਼੍ਰੋਮਣੀ ਅਕਾਲੀ ਦਲ ਬਾਦਲ, ਇਹ ਖੁਦ ਉਸ ਟਾਈਮ ਦੇ ਉੱਤੇ ਮੌਜੂਦਾ ਸਰਕਾਰ ਸੀ ਤੇ ਇਹਨਾਂ ਦਾ ਫਰਜ਼ ਬਣਦਾ ਸੀ ਕਿ ਯਾਰ ਅਸੀਂ ਉਹ ਜੇ ਇਹ ਕਹਿੰਦੇ ਨਹੀਂ, ਇਹ ਕਹਿੰਦੇ ਅਸੀਂ ਨਹੀਂ ਕਰਾਇਆ, ਤੇ ਫਿਰ ਜੇ ਇਹ ਇੰਨੀ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਨੇ ਤਾਂ ਮੌਕੇ ਦੇ ਜਿਹੜੇ ਨਲਾਇਕ ਅਫਸਰ ਸੀ ਉਸ ਟਾਈਮ ਦੇ ਉੱਤੇ ਉਹਨਾਂ ਨੂੰ ਫੜ ਕੇ ਬਾਈ ਅੰਦਰ ਕਿਉਂ ਨਹੀਂ ਦਿੱਤਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਨਹੀਂ ਡੱਕਿਆ, ਤਾਂ ਕਿ ਘੱਟੋ ਘੱਟ ਕਿਤੇ ਨਾ ਕਿਤੇ ਤਾਂ ਪੰਥ ਦੀ ਜਿਹੜੇ ਸਾਡੇ ਸਿੱਖ ਨੇ ਤੇ ਉਹਨਾਂ ਦੇ ਮਨਾਂ ਨੂੰ ਠੰਡਕ ਪਹੁੰਚਦੀ ਕਿ ਯਾਰ ਘੱਟੋ ਘੱਟ ਜਿਨ੍ਹਾਂ ਨੇ ਹਮਲਾ ਕੀਤਾ ਉਹ ਤਾਂ ਜੇਲ੍ਹਾਂ ਦੇ ਵਿੱਚ ਦੇਤੇ।
ਜੀ
ਇਹਨਾਂ ਨੇ ਤਾਂ ਬਾਈ ਉਹਨਾਂ ਨੂੰ ਕੁਰਸੀਆਂ ਦੇ ਕੇ ਉੱਚੇ ਬਿਠਾਇਆ ਤੇ ਅੱਜ ਪੰਥ ਪੰਥ ਕੂਕਦੇ ਫਿਰਦੇ ਆ ਸੁਖਬੀਰ ਬਾਦਲ ਹੋਣੀ ਹਰੇਕ ਜਗ੍ਹਾ ਤੇ ਜਾ ਕੇ ਕਿ ਅਸੀਂ ਪੰਥ ਹੈ ਤੇ ਸਾਨੂੰ ਤੁਸੀਂ ਰਾਜ ਦੇ ਦਿਓ, ਅਸੀਂ ਬੜਾ ਵਧੀਆ ਰਾਜ ਲੈ ਕੇ ਆਵਾਂ ਪੰਥਕ ਲੋਕਾਂ ਦੇ ਲਈ। ਕੈਸਾ ਰਾਜ ਲੈ ਕੇ ਆਉਂਗੇ? ਉਹ ਰਾਜ ਲੈ ਕੇ ਆਉਂਗੇ ਜਿਹੜਾ ਤੁਸੀਂ ਪਹਿਲਾਂ ਲੈ ਕੇ ਆਂਦਾ ਸੀ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੇ ਦੋਸ਼ੀ ਸੋਥੋਂ ਫੜੇ ਨਹੀਂ ਗਏ, ਉਹਨਾਂ ਨੂੰ ਸਜ਼ਾਵਾਂ ਸੋਥੋਂ ਦਿੱਤੀਆਂ ਨਹੀਂ ਗਈਆਂ, ਔਰ ਉੱਥੇ ਜਿਹੜੇ ਮੇਨ ਜਿਨ੍ਹਾਂ ਨੇ ਭੂਮਿਕਾ ਨਿਭਾਈ ਪ੍ਰਸ਼ਾਸਨ ਦੇ ਅਫਸਰਾਂ ਨੇ, ਉਹਨਾਂ ਨੂੰ ਚੱਕ ਕੇ ਤੁਸੀਂ ਪਦਵੀਆਂ ਦਿੱਤੀਆਂ। ਅਜੇ ਤੁਸੀਂ ਪੰਥ ਤੋਂ ਕਿਹੜੇ ਪੰਥ ਤੁਸੀਂ ਆਸ ਤੁਹਾਡੇ ਤੋਂ ਰੱਖ ਸਕਦੇ?
ਅੱਛਾ ਖੁੱਡੀ ਸਾਹਿਬ, ਇਹ ਇੱਕ ਤਾਂ ਬੇਅਦਬੀ ਕਾਂਡ ਹੋ ਗਿਆ। ਬੇਅਦਬੀ ਕਾਂਡ 'ਚ ਡੇਰਾ ਪ੍ਰੇਮੀਆਂ ਦਾ ਨਾਂ ਆਇਆ ਕਿ ਸਪਸ਼ਟ ਹੀ ਹੋਇਆ ਵੱਖ-ਵੱਖ ਸਿੱਟਾਂ ਇਹੀ ਨਤੀਜਾ ਨਿਕਲਿਆ ਕਿ ਡੇਰਾ ਪ੍ਰੇਮੀ। ਇੱਕ ਮੌੜ ਬੰਬ ਧਮਾਕਾ ਹੁੰਦਾ, ਉਹਦੀਆਂ ਵੀ ਤਾਰਾਂ ਕਿਤੇ ਨਾ ਕਿਤੇ ਸਰਸਾ ਡੇਰਾ ਨਾਲ ਜੁੜਦੀਆਂ। ਇਹ ਦੋਨਾਂ ਮਾਮਲਿਆਂ ਨੂੰ ਹੀ ਦਬਾ ਦਿੱਤਾ ਜਾਂਦਾ ਕਿ ਇਹ ਐਡਾ ਪ੍ਰਭਾਵ ਹੈ ਡੇਰਾ ਸਰਸਾ ਦਾ ਸਰਕਾਰਾਂ ਤੇ।
ਯਾਰ ਗੱਲ ਇਹ ਹੈ, ਡੇਰਾ ਦਾ ਪ੍ਰਭਾਵ ਚਾਹੇ ਜਸਵਿੰਦਰ ਬਾਈ ਘੱਟ ਹੋਵੇ ਜਾਂ ਵੱਧ ਹੋਵੇ, ਇਹ ਇੱਕ ਵੱਖਰੀ ਗੱਲ ਹੈ, ਪਰ ਉਸ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਉਹਨਾਂ ਨੂੰ ਸਪੋਰਟ ਦੇਣ ਵਾਲੇ ਕੌਣ ਹੈ, ਉਹਨਾਂ ਦੀ ਮਦਦ ਕਰਨ ਵਾਲੇ ਕੌਣ ਹੈ, ਉਹਨਾਂ ਆਪਦਾ ਮੋਢਾ ਲਾ ਕੇ ਉਹਨਾਂ ਨੂੰ ਅੱਗੇ ਲਿਜਾਣ ਵਾਲੇ ਕੌਣ ਹੈ। ਤੇ ਉਦੋਂ ਜਦੋਂ ਇਹ ਸਾਰਾ ਕੁਝ ਹੋਇਆ, ਮੁਆਫੀਨਾਮਾ ਦਿੱਤਾ ਗਿਆ, ਤੇ ਭਾਵੇਂ ਉਹਨਾਂ ਨੂੰ ਇੱਕ ਪਾਸੇ ਕੀਤਾ ਗਿਆ, ਉਹਨਾਂ ਦੀਆਂ ਫਿਲਮਾਂ ਤੱਕ ਚਲਾਈਆਂ ਗਈਆਂ, ਤੇ ਉਹਦੇ ਤਾਂ ਬਾਈ ਕਿਤੇ ਨਾ ਕਿਤੇ ਸਾਡੀ ਪੰਥਕ ਜਥੇਬੰਦੀ ਸੀ ਨਾ ਇਹ ਆਪਦੇ ਆਪ ਨੂੰ, ਅਸੀਂ ਤਾਂ ਦੇਖੋ ਮੰਨਦੇ ਨਹੀਂ, ਇਹਨਾਂ ਨੇ ਹਮੇਸ਼ਾ ਹੀ ਪੰਥ ਨੂੰ ਢਾਹ ਲਾਈ ਆ ਸੁਖਬੀਰ ਬਾਦਲ ਨੇ। ਕਿਹੜੇ ਸਮੇਂ ਤੇ ਇਹਨਾਂ ਨੇ ਢਾਹ ਲਾਈ? ਅਸੀਂ ਤਾਂ ਕਹਿੰਦੇ ਹਾਂ ਅਕਾਲ ਤਖਤ ਸਾਹਿਬ ਦੀ ਆਪਾਂ ਗੱਲ ਕਰਕੇ ਹਟੇ ਹਾਂ, ਤੇ ਉਦੋਂ ਵੀ ਜਦੋਂ ਹਮਲੇ ਕਰਾਏ ਤੇ ਇਹ ਖੁਦ ਚਿੱਠੀਆਂ ਲਿਖਦੇ ਰਹੇ ਨੇ ਸੈਂਟਰ ਨੂੰ ਕਿ ਆ ਕੇ ਇੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਤੇ ਹਮਲਾ ਕਰੋ। ਤੇ ਅਸੀਂ ਤਾਂ ਇਹਨਾਂ ਤੋਂ ਇਹ ਉਦੋਂ ਵੀ ਜਿਹੜਾ ਤੁਸੀਂ ਗੱਲ ਕੀਤੀ ਆਪਣੀ, ਇਹੀ ਭਾਈਵਾਲ ਰਹੇ ਨੇ, ਇਹਨਾਂ ਦੇ ਇਸ਼ਾਰੇ ਤੇ ਹੀ ਸਾਰਾ ਕੁਝ ਹੋਇਆ। ਹੁਣ ਆਪਾਂ ਡੇਰੇ ਵਾਲਿਆਂ ਨੂੰ ਤਾਂ ਕੀ ਕਹਿ ਦਈਏ ਜਦੋਂ ਇਹ ਆਪ ਰਲੇ ਹੋਏ ਸੀ, ਕੁੱਤੀ ਚੋਰਾਂ ਨਾਲ ਰਲੀ ਸੀ। ਜਿਹੜੇ ਆਪਾਂ ਮਾਲੀ ਨੂੰ ਆਪਾਂ ਕਹਿੰਦੇ ਆ ਇੱਕ ਬਾਗ ਦੀ ਰਾਖੀ ਮਾਲੀ ਨੂੰ ਬਿਠਾਤਾ, ਜਦੋਂ ਮਾਲੀ ਬੇਈਮਾਨ ਹੋ ਗਿਆ, ਇਹ ਸੁਖਬੀਰ ਬਾਦਲ ਸਿੰਘ ਬੇਈਮਾਨ ਹੋ ਗਿਆ, ਪੂਰੀ ਜਥੇਬੰਦੀ ਇਹਨਾਂ ਦੀ ਬੇਈਮਾਨ ਹੋ ਗਈ। ਜਥੇਦਾਰਾਂ ਨੇ ਲਿਫਾਫਿਆਂ ਦੇ ਵਿੱਚੋਂ ਕੱਢ ਕੇ ਲਾਏ ਤੇ ਉਹਨਾਂ ਨੇ ਫੈਸਲੇ ਦਿੱਤੇ, ਉਹਨਾਂ ਨੇ ਮੁਆਫੀਨਾਮੇ ਦਿੱਤੇ, ਤੇ ਇਹ ਬਾਈ ਸਾਰਾ ਇਹਨਾਂ ਦਾ ਹੀ ਕਰਿਆ ਧਰਿਆ ਸੀ। ਹੁਣ ਆਪਾਂ ਕਿਸੇ ਦੂਜੇ ਨੂੰ ਤਾਂ ਤਾਂ ਦੋਸ਼ੀ ਠਹਿਰਾਈਏ ਜੇ ਆਪਦੇ ਸਹੀ ਹੋ।
ਕਿਤੇ ਨਾ ਕਿਤੇ ਸਿੱਖ ਕੌਮ ਦਾ ਵੀ ਇੱਥੇ ਨਾ ਕਸੂਰ ਦੇਖਿਆ ਜਾ ਸਕਦਾ। ਜਿਹੜੀਆਂ ਤੁਸੀਂ ਗੱਲਾਂ ਕਰਦੇ ਆ 1978 ਦੀਆਂ ਘਟਨਾਵਾਂ ਇਹ ਜਿਹੜੀਆਂ ਤੁਸੀਂ ਉਹ ਨਿਰੰਕਾਰੀ ਕਾਂਡ ਤੋਂ ਲੈ ਕੇ ਤੇ 2017 ਆ ਜਾਂਦਾ ਹੈ, 2017 ਤੱਕ ਲੋਕਾਂ ਨੂੰ ਸਮਝ ਆਉਂਦੀ ਹੈ ਜਾਂ ਸਿੱਖਾਂ ਨੂੰ ਸਮਝ ਆਉਂਦੀ ਹੈ ਕਿ ਇਹ ਪੰਥ ਹਿਤੈਸ਼ੀ ਹੈ ਨਹੀਂ ਪਾਰਟੀ, ਫਿਰ ਜਾ ਕੇ ਸੱਤਾ ਤੋਂ ਬਾਹਰ ਕਰਦੇ।
ਬਿਲਕੁਲ ਜੀ, ਇਹ ਤਾਂ ਤੁਸੀਂ ਗੱਲ ਦੇਖੋ ਜਿਹੜੀ ਤੁਸੀਂ ਗੱਲ ਕੀਤੀ ਹੈ ਸਿੱਖਾਂ ਦਾ, ਦੇਖੋ ਜਿਹੜੇ ਸਿੱਖ ਨੇ ਸਾਡੇ ਇਹ ਐਡੇ ਵਿਚਾਰੇ, ਇਹ ਨਹੀਂ ਵੀ ਆਪਾਂ ਇਹਨਾਂ ਨੂੰ ਇਕੱਲਿਆਂ ਨੂੰ ਦੋਸ਼ੀ ਠਹਿਰਾ ਦਈਏ, ਠੀਕ ਹੈ।
ਜੀ।
ਇਹਨਾਂ ਨੇ ਤਾਂ ਹਮੇਸ਼ਾ ਹੀ ਇਹ ਸੋਚਿਆ ਕਿ ਇਹ ਸਾਡੇ ਪੰਥਕ ਲੀਡਰ ਨੇ, ਇਹ ਸਾਡੇ ਪੰਥ ਦੀ ਕੋਈ ਸਵਾਰਨਗੇ, ਕਿਉਂਕਿ ਕਾਂਗਰਸ ਨੇ ਉਸ ਟਾਈਮ ਦੇ ਉੱਤੇ ਸਾਡੇ ਨਾਲ ਬੜੀ ਗੁਜ਼ਾਰੀ ਸੀ ਤੇ ਉਹਨਾਂ ਨੂੰ ਲੱਗਿਆ ਇਹਨਾਂ ਨੇ ਬਾਬੇ ਨਾਨਕ ਦੀ ਤੱਕੜੀ ਲੈ ਕੇ ਸਾਡੇ ਲੋਕਾਂ ਦੇ ਵਿੱਚ ਆਏ ਤੇ ਪੰਥਕ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਤੇ ਉਸ ਕਰਕੇ ਜਿਹੜੇ ਸਾਡੇ ਲੋਕ ਸੀ ਵਿਚਾਰੇ ਉਹਨਾਂ ਦੇ ਪਿੱਛੇ ਨੇ। ਮੈਂ ਹਮੇਸ਼ਾ ਹੀ ਇਹ ਕਹਿਣਾ ਹੁੰਦਾ ਕਿ ਜਿਹੜੇ ਸਾਡੇ ਸਿੱਖ ਲੋਕ ਨੇ, ਬਰਗਾੜੀ ਦਾ ਮੋਰਚਾ ਲੱਗਿਆ ਤੇ ਕਿਹੜੀ ਕਮੀ ਸਾਡੇ ਲੋਕਾਂ ਨੇ ਛੱਡੀ, ਅੱਗੇ ਵੱਧ ਕੇ ਬਰਗਾੜੀ ਦੇ ਮੋਰਚੇ ਦੇ ਵਿੱਚ ਇਕੱਠੇ ਹੋਏ। ਤੇ ਆਹ ਹੜ੍ਹਾਂ ਦੀ ਗੱਲ ਆਈ ਤੇ ਜਦੋਂ ਸਰਕਾਰ ਪੱਲਾ ਝਾੜ ਗਈ, ਜਦੋਂ ਸਰਕਾਰ ਤੋਂ ਡੱਕਾ ਨਹੀਂ ਹੋਇਆ, ਇੱਥੋਂ ਦਾ ਸੀਐਮ ਜਾ ਕੇ ਹਸਪਤਾਲ ਦੇ ਵਿੱਚ ਪੈ ਗਿਆ, ਤਾਂ ਇਹ ਸਿੱਖ ਹੀ ਸੀ ਜਿਹੜਿਆਂ ਨੇ ਆਪਦੇ ਲੋਕਾਂ ਦੀ ਜਾ ਕੇ ਬਾਂਹ ਫੜੀ, ਜਾਂ ਇਹ ਪੰਜਾਬੀ ਸੀ ਜਿਨ੍ਹਾਂ ਨੇ ਆਪਣੇ ਲੋਕਾਂ ਦੀ ਬਾਂਹ ਫੜੀ।
ਜੀ।
ਸੋ ਇਸ ਕਰਕੇ ਬਈ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ, ਪਰ ਹਾਂ ਕਿਤੇ ਨਾ ਕਿਤੇ ਇਹ ਜ਼ਰੂਰ ਹੁੰਦਾ ਕਿ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਜੇ ਤੁਸੀਂ ਇਹ ਲੱਗਦਾ ਕਿ ਇੱਕ ਟਾਈਮ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ, ਤਾਂ ਹੁਣ ਤੁਸੀਂ ਪੁਰਾਣਾ ਸਮਾਂ ਦੇਖ ਕੇ ਅੱਜ ਵੀ ਤੁਹਾਡੇ ਅੱਜ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸਿੱਖਾਂ ਦੇ ਜੇ ਹੁਣ ਬਾਈ ਇਹ ਫੇਰ ਇੱਥੋਂ ਸਾਡੇ ਪੰਥਕ ਉਮੀਦਵਾਰ ਨੂੰ ਨਹੀਂ ਜਿਤਾਉਂਦੇ, ਫਿਰ ਆਪਾਂ ਕਹਾਂਗੇ ਵਾਕਈ ਦੋਸ਼ੀ ਨੇ, ਹਨਾ।
ਅੱਛਾ, ਜਿਹੜੇ ਦੋ ਸਿੱਖ ਸ਼ਹੀਦ ਹੁੰਦੇ ਆ ਇੱਥੇ, ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਬਿੱਟੂ, ਉਹਨਾਂ ਦੇ ਪਰਿਵਾਰ ਹੁਣ ਬਿਲਕੁਲ ਬੇਬਸ ਨਜ਼ਰ ਆ ਰਹੇ ਆ। ਹਰ ਸਰਕਾਰ ਕੋਈ ਵੀ ਆਉਂਦੀ ਹੈ ਇਸ ਤੋਂ ਵਾਅਦਾ ਕਰਦੇ ਆ ਕਿ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ। ਫਿਰ ਹੁਣ ਲੋਕ ਕਿਹਦੇ ਤੋਂ ਉਮੀਦ ਕਰਨ ਜਾਂ ਪਰਿਵਾਰ ਕਿਸੇ ਤੋਂ ਕਿਹ ਤੋਂ ਨਹੀਂ ਉਮੀਦ ਕਰਨ ਵੀ ਜਿਹੜੇ ਸਿੰਘ ਸ਼ਹੀਦ ਹੋਏ ਆ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਮਿਲੂਗੀ ਜਾਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਮਿਲੂ, ਕਿਸ ਤੋਂ ਉਮੀਦ ਕਰਨ?
ਬਿਲਕੁਲ ਤੁਸੀਂ ਗੱਲ ਕੀਤੀ ਜਿਹੜੇ ਸਾਡੇ ਸਿੰਘ ਸ਼ਹੀਦ ਹੋਏ ਹੈ, ਜੇ ਆਪਾਂ ਇਨਸਾਫ ਦੀ ਗੱਲ ਕਰੀਏ ਬਾਈ, ਜਿਹੜਾ ਪੰਥ ਦਾ ਬਾਲੀ ਵਾਰਸ ਹੈ ਨਾ, ਉਹ ਮਹਾਰਾਜ ਆਪ ਨੇ, ਠੀਕ ਹੈ।
ਜੀ।
ਸਿੱਖ ਇਹ ਨਹੀਂ ਕਿਸੇ ਤੋਂ ਇਨਸਾਫ ਦੀ ਉਮੀਦ ਲਾਉਂਦੇ ਪਰ ਕਿ ਅਸੀਂ ਕਿਸੇ ਬੰਦੇ ਤੋਂ ਇਨਸਾਫ ਲੈਣਾ, ਪਰ ਹੁਣ ਇਹ ਡੈਮੋਕ੍ਰੇਸੀ, ਅਸੀਂ ਲੋਕਤੰਤਰ ਦੇ ਵਿੱਚ ਵਿਚਰ ਰਹੇ ਹਾਂ ਤੇ ਅਸੀਂ ਵੋਟ ਦਿੰਦੇ ਹਾਂ, ਅਸੀਂ ਲੀਡਰ ਚੁਣਦੇ ਹਾਂ, ਤਾਂ ਉੱਥੇ ਜਾ ਕੇ ਬੰਦਾ ਮਹਿਸੂਸ ਕਰਦਾ ਯਾਰ ਸਰਕਾਰ ਬਣੀ ਹੈ ਤੇ ਆਪਾਂ ਇਹਨਾਂ ਦੇ ਉੱਤੋਂ ਇਨਸਾਫ ਦੀ ਗੁਹਾਰ ਲਾਈਏ, ਇਹ ਚੱਕ ਕੇ ਸਾਡੇ ਜਿਹੜੇ ਉਸ ਸਮੇਂ ਦੇ ਦੋਸ਼ੀ ਸੀ ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਦੇਣਗੇ।
ਪਰ ਕਿਤੇ ਨਾ ਕਿਤੇ ਅਸੀਂ ਤਾਂ ਇਹ ਕਹਿੰਦੇ ਆ ਕਿ ਜੇ ਇਹ ਨਹੀਂ ਇਨਸਾਫ ਦਿੰਦੇ ਤੇ ਔਰ ਨਾ ਹੀ ਸਾਨੂੰ ਇਹਨਾਂ ਤੋਂ ਇਨਸਾਫ ਦੀ ਉਮੀਦ ਹੈ। ਇਹਨਾਂ ਨੇ ਹਮੇਸ਼ਾ ਹੀ ਸਾਡੇ ਨਾਲ ਧਰੋਹ ਕੀਤਾ ਮੌਕੇ ਦੀਆਂ ਹਕੂਮਤਾਂ ਨੇ। ਸਿੱਖਾਂ ਨਾਲ ਤਾਂ ਤੁਸੀਂ ਹਜ਼ਾਰਾਂ ਸਾਲਾਂ ਤੋਂ ਲੈ ਕੇ ਕਦੋਂ ਕਿਹੜਾ ਸਮਾਂ ਜਦੋਂ ਸਿੱਖਾਂ ਨਾਲ ਧਰੋਹ ਨਹੀਂ ਹੋਇਆ, ਠੀਕ ਹੈ। 1947 ਦੇ ਵਿੱਚ ਜੇ ਆਪਾਂ ਕਹੀਏ, ਆਪਾਂ ਹਿੱਕ ਡਾਹ ਕੇ ਨਾਲ ਰਲੇ ਭਾਰਤ ਦੇ, 90% ਕੁਰਬਾਨੀਆਂ ਸਿੱਖਾਂ ਦੀਆਂ, ਉਦੋਂ ਵੀ ਨਾਲ ਰਲੇ।
ਜੀ ਜੀ।
ਤੇ ਫਿਰ ਜਦੋਂ ਸਾਨੂੰ 2 ਨੰਬਰ ਦੇ ਸ਼ਹਿਰੀ ਹੋਣ ਦਾ ਸਾਨੂੰ ਅਹਿਸਾਸ ਕਰਾਇਆ ਗਿਆ, ਜਦੋਂ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਹੋਈ, ਜਦੋਂ ਸਾਡੇ 78 ਦੇ ਵਿੱਚ ਸਾਡੇ ਸਿੰਘ ਮਾਰਤੇ ਤੇ ਸਾਡੇ ਗਲਾਂ 'ਚ ਟਾਇਰ ਪਾਤੇ, ਤੇ ਫਿਰ ਜਿਹੜੀ ਹੁਣ ਮੋੜ ਕੇ ਮੈਂ ਉੱਥੇ ਹੀ ਲੈ ਕੇ ਆਉਣਾ, ਜਿਹੜੀ ਅਸੀਂ ਖਾਲਿਸਤਾਨ ਦੀ ਗੱਲ ਕੀਤੀ ਹੈ, ਤੇ ਫਿਰ ਵੀ ਅਸੀਂ ਆਪਦੇ ਰਾਜ ਭਾਗ ਦੀ ਗੱਲ ਨਾ ਕਰੀਏ ਤੇ ਫਿਰ ਅਸੀਂ ਹੋਰ ਕੀ ਕਰੀਏ। ਸੋ ਇਸ ਕਰਕੇ ਜਿਹੜੀ ਇਨਸਾਫ ਦੀ ਗੱਲ ਆ, ਵੱਖਰੀ ਗੱਲ ਹੈ ਕਿ ਅਸੀਂ ਕਹਿਣੇ ਆ, ਅਸੀਂ ਧਰਨੇ ਲਾਉਣੇ ਆ, ਅਸੀਂ ਸਰਕਾਰ ਨਾਲ ਲੜਦੇ ਆ, ਪਰ ਫਿਰ ਵੀ ਅਸੀਂ ਇਹਨਾਂ ਨੂੰ ਇਹ ਵੀ ਗੱਲ ਕਹਿਣੀ ਚਾਹੁੰਦੇ ਆ ਕਿ ਐਡੀ ਵੀ ਨਹੀਂ ਗੱਲ, ਅਸੀਂ ਮਹਾਰਾਜ ਤੇ ਟੇਕ ਲਾਈ ਹੋਈ ਆ, ਸਾਨੂੰ ਇਨਸਾਫ ਪ੍ਰਮਾਤਮਾ ਨੇ ਦੇਣਾ, ਤੁਸੀਂ ਨਹੀਂ ਦੇਣਾ। ਪਰ ਅਸੀਂ ਇੱਥੋਂ ਜਦੋਂ ਲੋਕਤੰਤਰ ਦੀ ਗੱਲ ਆ ਤੇ ਸਾਡਾ ਲੜਨਾ ਇੱਥੇ ਫਰਜ਼ ਹੈ।
ਅੱਛਾ ਖੁੱਡੀ ਸਾਹਿਬ, ਇੱਕ ਸਵਾਲ ਹੋਰ ਹੈ। ਪੰਜਾਬ ਦੇ ਲੋਕ ਇਹ ਨਸ਼ੇ ਦੀ ਮਾਰ ਬਹੁਤ ਵੱਡੇ ਪੱਧਰ ਤੇ ਝੱਲ ਰਹੇ ਆ। ਪੰਜਾਬ ਦੀ ਨੌਜਵਾਨੀ ਜਾਂ ਤਾਂ ਨਸ਼ੇ ਵਾਲੇ ਪਾਸੇ ਨੂੰ ਚੱਲ ਪਈ ਜਾਂ ਵਿਦੇਸ਼ਾਂ ਨੂੰ ਚੱਲ ਪਈ। ਹਰ ਸਰਕਾਰ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਵਾਅਦਾ ਕੀਤਾ ਸੀ ਕਿ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ, ਕੋਈ ਖਤਮ ਨਹੀਂ ਹੋਇਆ। ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਇਹ ਵਾਅਦਾ ਕਰਕੇ ਆਈ ਹੈ ਕਿ ਅਸੀਂ ਨਸ਼ਾ ਬਿਲਕੁਲ ਖਤਮ ਕਰ ਦਾਂਗੇ, ਕਿਉਂਕਿ ਅਕਾਲੀ ਕਾਂਗਰਸ ਵਾਲੇ ਤਾਂ ਨਸ਼ੇ ਦੀ ਪੈਦਾਇਸ਼ ਕਰਨ ਵਾਲੇ ਉਹ ਲੋਕ ਹੀ ਹੈ, ਪਰ ਅਸੀਂ ਖਤਮ ਕਰ ਦਿਆਂਗੇ। ਨਾ ਇਹਨਾਂ ਤੋਂ ਖਤਮ ਹੋਇਆ, ਫਿਰ ਲੋਕ ਤਰਾਹ ਤਰਾਹ ਕਰ ਰਹੇ ਨਸ਼ੇ ਨਾਲ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ, ਤੁਸੀਂ ਬੜਾ ਵਧੀਆ ਇਹ ਮੁੱਦੇ ਤੇ ਗੱਲ ਕੀਤੀ ਹੈ, ਕਿਉਂਕਿ ਅੱਜ ਦਾ ਜਿਹੜਾ ਮੇਨ ਆਪਣਾ ਮੁੱਦਾ ਆ, ਅਸਲ 'ਚ ਆਪਾਂ ਪਰਿਵਾਰਾਂ ਦੇ ਵਿੱਚ ਵਿਚਰਨ ਵਾਲੇ ਆ ਸਾਰੇ, ਆਪਣੇ ਬੱਚੇ ਨੇ, ਵਿਆਹੇ ਆ ਸਾਰੇ, ਤੇ ਇਹ ਵੱਡੀ ਇਸ਼ੂ ਹੈ ਬਾਈ ਜਸਵਿੰਦਰ ਬਾਈ ਕਿ ਹੁਣ ਹਰੇਕ ਸਰਕਾਰ ਜਿਹੜੀ ਹੋਣ ਵਾਲੀਆਂ ਸੀ, ਦੇਖੋ ਜਿਹੜਾ ਸ਼ੁਰੂ ਕੀਤਾ ਹੈ ਕਾਂਗਰਸ ਅਕਾਲੀ ਦਲ ਨੇ, ਮਜੀਠੀਆ ਦਾ ਨਾਮ ਆਇਆ ਨਾ, ਬੈਠਾ ਜੇਲ੍ਹ ਦੇ ਵਿੱਚ, ਚਲੋ ਹੁਣ ਉਹਨਾਂ ਨੇ ਸ਼ੁਰੂ ਕੀਤਾ ਤੇ ਫਿਰ ਕੈਪਟਨ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਤੇ ਸਹੁੰ ਖਾ ਕੇ ਆਪਣੀ ਸਰਕਾਰ ਬਣਾ ਲੈਂਦਾ ਹੈ ਕਿ ਮੈਂ 4 ਹਫ਼ਤਿਆਂ ਦੇ ਵਿੱਚ ਅੰਦਰ ਦੇ ਦੂੰਗਾ।
ਜੀ ਜੀ
ਤੇ ਫਿਰ ਉਸ ਆਧਾਰ ਦੇ ਉੱਤੇ ਜਿਹੜੀ ਆਮ ਆਦਮੀ ਪਾਰਟੀ ਆਉਂਦੀ ਹੈ, ਇਹ ਮਹਾਰਾਜ ਦੇ ਬੇਅਦਬੀ ਦੇ ਦੋਸ਼ੀਆਂ ਦਾ ਨਾਮ ਲੈ ਕੇ ਤੇ ਇਹ ਨਸ਼ਿਆਂ ਵਾਲਿਆਂ ਦਾ ਨਾਮ ਲੈ ਕੇ ਇਹ ਸਰਕਾਰ ਬਣਾਉਂਦੀ ਹੈ, ਆਪਣੀ ਸਰਕਾਰ ਬਣਾ ਲੈਂਦੀ ਹੈ। ਪਰ ਕਿਤੇ ਨਾ ਕਿਤੇ ਇਹਨਾਂ ਦੇ ਵਿੱਚੋਂ ਕਿਸੇ ਤੋਂ ਇਨਸਾਫ ਨਹੀਂ ਹੋਇਆ ਉਹਨਾਂ ਮਾਵਾਂ ਦੇ ਨਾਲ ਜਿਨ੍ਹਾਂ ਦੇ 17 17 15 15 ਸਾਲ ਦੇ ਪੁੱਤ ਉਹਨਾਂ ਨੂੰ ਛੱਡ ਕੇ ਚੱਲ ਗਏ। ਇਹ ਇਨਸਾਫ ਨਹੀਂ ਦੇ ਸਕੇ ਉਹਨਾਂ ਮਾਵਾਂ ਨੂੰ। ਉਹ ਮਾਵਾਂ ਅੱਜ ਵੀ ਵਿਲਕਦੀਆਂ ਜਿਨ੍ਹਾਂ ਦੇ ਪੁੱਤ 11 11 12 12 ਵਜੇ ਤੱਕ ਘਰੇ ਨਹੀਂ ਆਉਂਦੇ। ਉਹ ਮਾਵਾਂ ਅੱਜ ਵੀ ਵਿਲਕਦੀਆਂ ਬਾਈ ਜਿਨ੍ਹਾਂ ਦੇ ਪੁੱਤਾਂ ਦੇ ਹੱਥਾਂ ਦੇ ਵਿੱਚ ਸਰਿੰਜਾਂ ਲੱਗੀਆਂ, ਉਹ ਬਾਥਰੂਮ ਦੇ ਵਿੱਚੋਂ ਮਾਂ ਗੋਦੀ ਚੱਕ ਕੇ ਆਪਣੇ ਪੁੱਤ ਨੂੰ ਬਾਹਰ ਲੈ ਕੇ ਆਉਂਦੀ ਹੈ। ਤੇ ਪਰ ਮੈਂ ਕਹਿਣਾ ਚਾਹਣਾ ਕਿ ਜਿਹੜੀ ਇਹ ਅੱਜ ਦੀ ਆਪਾਂ ਸਰਕਾਰ ਦੀ ਗੱਲ ਕੀਤੀ ਹੈ ਕਿ ਨਸ਼ੇ ਤੇ ਇਹਨਾਂ ਨੇ ਸਰਕਾਰ ਬਣਾਈ, ਬਦਲਾਅ ਤੇ ਸਰਕਾਰ ਬਣਾਈ। ਅੱਜ ਪਿੱਛੇ ਜੇ ਕੇਜਰੀਵਾਲ ਦਾ ਬਿਆਨ ਤੁਸੀਂ ਦੇਖਿਆ ਹੋਊਗਾ, ਉਹਨੇ ਕਿਹਾ ਕਿ ਐਸਾ ਯੁੱਧ ਨਹੀਂ ਤੁਸੀਂ ਦੇਖਿਆ ਹੋਣਾ ਜਿਹੜਾ ਯੁੱਧ, ਬਥੇਰੇ ਯੁੱਧ ਦੇਖੇ ਹੋਣਗੇ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਲੜਿਆ ਗਿਆ ਹੋਵੇ। ਤੇ ਮੈਂ ਕਹਿਣਾ ਚਾਹੁੰਦਾ ਸਾਡੇ ਲੋਕਾਂ ਨੂੰ ਵੀ ਪਤਾ ਜਿਹੜਾ ਤੁਹਾਡਾ ਵੀ ਇਹ ਯੁੱਧ ਹੈ, ਇਹ ਇਕੱਲਾ ਸੋਸ਼ਲ ਮੀਡੀਆ ਤੇ ਹੈ, ਇਹ ਇਕੱਲਾ ਤੁਹਾਡਾ ਯੁੱਧ ਬੈਨਰਾਂ ਤੇ ਹੈ, ਇਹ ਇਕੱਲਾ ਤੁਹਾਡਾ ਯੁੱਧ ਟੈਲੀਵਿਜ਼ਨਾਂ ਤੇ ਹੈ, ਪਰ ਪੰਜਾਬ ਦੀ ਧਰਤੀ ਤੇ ਪਿੰਡਾਂ ਦੀ ਧਰਤੀ ਦੇ ਉੱਤੇ ਤੁਹਾਡਾ ਕੋਈ ਯੁੱਧ ਨਹੀਂ ਹੈ ਔਰ ਸਾਡੀਆਂ ਮਾਵਾਂ ਅੱਜ ਵੀ ਵਿਲਕਦੀਆਂ। ਪਰ ਮੈਂ ਤੁਹਾਨੂੰ ਇਹ ਵੀ ਯਾਦ ਦਿਲਾਉਣਾ ਚਾਹੁੰਦਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਇਹਦੇ ਵਿੱਚ ਸਹਿਮਤ ਨੇ, ਜਿਹੜੇ ਇਹ ਨਹੀਂ ਰੋਕ ਰਹੇ ਤੇ ਜਿਹੜੇ ਇਹ ਲੀਡਰ ਨੇ ਸਰਕਾਰ ਬਣਾ ਕੇ ਨਹੀਂ ਰੋਕ ਰਹੇ, ਤਾਂ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਪੁੱਤ ਇਹੀ ਚਿੱਟੇ ਕਰਕੇ ਤੇ ਇਹੀ ਨਸ਼ੇ ਕਰਕੇ ਸਾਡੀਆਂ ਅੱਖਾਂ ਦੇ ਸਾਹਮਣੇ ਇਹ ਮਰਨਗੇ ਬਾਈ। ਪਰ ਮੈਂ ਸਾਡੇ ਨੌਜਵਾਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਯਾਰ ਇਹ ਜੇ ਅਸੀਂ ਸਰਕਾਰਾਂ ਤੋਂ ਆਸ ਲਈ, ਖਾਸ ਕਰ ਇਹ ਮੁੱਦਿਆਂ ਦੀ, ਜਿਹੜਾ ਨਸ਼ੇ ਦੇ ਮੁੱਦੇ ਦੀ ਆਪਾਂ ਗੱਲ ਕਰਦੇ ਹਾਂ, ਤਾਂ ਸਾਡੇ ਪੱਲੇ ਬਾਈ ਕੱਖ ਨਹੀਂ ਰਹਿਣਾ। ਅਸੀਂ ਜਿਹੜੇ ਨਸ਼ੇ ਤੇ ਲੱਗ ਗਏ ਉਹ ਵੱਖਰੀ ਗੱਲ ਹੈ, ਪਰ ਘੱਟੋ ਘੱਟ ਜਿਹੜੇ ਆਉਣ ਵਾਲੀ ਸਾਡੀ ਪੀੜ੍ਹੀ ਹੈ ਉਹਨੂੰ ਰੋਕਣ ਦੇ ਲਈ ਸਾਨੂੰ ਉਪਰਾਲਾ ਕਰਨਾ ਚਾਹੀਦਾ। ਔਰ ਸਰਕਾਰ ਤੋਂ ਬਿਲਕੁਲ ਇਹ ਛੱਡ ਕੇ ਕਿ ਇਹਨਾਂ ਨੇ ਕੱਖ ਨਹੀਂ ਕਰਨਾ, ਤੇ ਆਪਾਂ ਆਪ ਅੱਗੇ ਹੋ ਕੇ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਕੇ, ਪਿੰਡਾਂ ਦੇ ਵਿੱਚ ਇਦਾਂ ਦੇ ਪ੍ਰੋਗਰਾਮ ਕਰਵਾ ਕੇ ਜਾਂ ਸਾਡੇ ਬੱਚਿਆਂ ਨੂੰ ਸਕਿੱਲ ਦੇ ਕੇ ਅਸੀਂ ਉਹਨਾਂ ਨੂੰ ਅੱਗੇ ਤੋਰੀਏ। ਮੈਂ ਤਾਂ ਇਹ ਇੱਥੇ ਐਸਜੀਪੀਸੀ ਦੀ ਵੀ ਗੱਲ ਕਰੂੰਗਾ, ਉਹਨਾਂ ਦਾ ਵੀ ਫਰਜ਼ ਬਣਦਾ ਉਹ ਅੱਗੇ ਆ ਕੇ ਨਸ਼ੇ ਦੇ ਉੱਤੇ ਆਪ ਹੱਲਾ ਬੋਲਣ, ਆ ਕੇ ਆਪ ਕੰਮ ਕਰਨ। ਸੋ ਇਸ ਕਰਕੇ ਇਹਨਾਂ ਤੋਂ ਆਸ ਨਹੀਂ ਰੱਖਣੀ।
ਕਿਤੇ ਨਾ ਕਿਤੇ ਕਾਫੀ ਵੱਡੇ ਪੱਧਰ ਤੇ ਬੇਰੁਜ਼ਗਾਰੀ ਹੈ, ਬੇਰੁਜ਼ਗਾਰੀ ਦੇ ਜਿਹੜੇ ਨਿਰਾਸ਼ਾ ਦੇ ਆਲਮ ਵਿੱਚ ਨੌਜਵਾਨ ਉਹ ਨਸ਼ੇ ਵਾਲੇ ਪਾਸੇ ਨੂੰ ਜਾ ਵੜਦੇ ਆ।
ਬਿਲਕੁਲ ਬਾਈ, ਮੈਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਕਿ ਜਿਹੜੀ ਐਸਜੀਪੀਸੀ ਹੈ, ਤੁਸੀਂ ਐਸਜੀਪੀਸੀ ਦੀ ਵੀ ਗੱਲ ਕੀਤੀ ਸੀ, 14 ਸਾਲ ਹੋ ਗਈਆਂ ਐਸਜੀਪੀਸੀ ਦੀਆਂ, ਹਜੇ ਤੱਕ ਵੋਟਾਂ ਨਹੀਂ ਹੋਈਆਂ।
ਜੀ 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 ਜੀ।
ਪਰ ਐਸਜੀਪੀਸੀ ਸਾਡੇ ਸਿੱਖਾਂ ਦੀ ਸਰਮੌਰ ਸੰਸਥਾ, ਇੰਨਾ ਵੱਡਾ ਉਹਦਾ ਬਜਟ ਹੈ, ਤੇ ਯਾਰ ਕੀ ਲੈਣਾ ਅਸੀਂ ਸਰਕਾਰਾਂ ਤੋਂ ਇਹਨਾਂ ਤੋਂ, ਠੀਕ ਹੈ।
ਜੀ।
ਅਸੀਂ ਆਪ ਤਕੜੇ ਹੋ ਕੇ ਸਾਡੇ, ਤੁਸੀਂ ਇਹ ਦੇਖੋ ਵੀ ਅੱਜ ਕਿੰਨੇ ਜ਼ਿਲ੍ਹੇ ਹੈ ਜਿੰਨੇ ਜ਼ਿਲ੍ਹਿਆਂ ਦੇ ਵਿੱਚ ਐਸਜੀਪੀਸੀ ਨੇ ਸਕਿੱਲ ਨਾਲ ਸੰਬੰਧਿਤ ਕਾਲਜ ਜਾਂ ਸਕੂਲ ਖੋਲ੍ਹੇ ਆ। ਸਾਡੇ ਬੱਚੇ ਕਿੱਥੇ ਜਾਣ ਜੇ ਉਹਨਾਂ ਨੂੰ ਸਕਿੱਲ ਨਾਲ ਸੰਬੰਧਿਤ ਸਕੂਲ ਖੋਲ੍ਹ ਕੇ ਬੱਚਿਆਂ ਨੂੰ ਬੁੱਕਲ ਦੇ ਵਿੱਚ ਲਿਆ ਜਾਵੇ, ਉਹਨਾਂ ਨੂੰ ਸੰਭਾਲਿਆ ਜਾਵੇ, ਨਾ ਉਹ ਬਾਹਰ ਜਾਣ ਬਾਈ, ਨਾ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਜਾਣਗੇ, ਤੇ ਉਹ ਆਪਣੀਆਂ ਮਾਵਾਂ ਦੀਆਂ ਕੁੱਖਾਂ ਨੂੰ ਸੇਫ ਰੱਖਣਗੇ। ਔਰ ਆਪਣੇ ਤੇ ਜਿਹੜਾ ਲੱਗ ਰਿਹਾ ਉਹਨਾਂ ਦੇ ਕਿਰਦਾਰ ਕੁਸ਼ੀ ਜਿਹੜੀ ਕੀਤੀ ਜਾ ਰਹੀ ਹੈ ਕਿ ਪੰਜਾਬ ਅੱਜ ਨਸ਼ੇ ਦੇ ਵਿੱਚ ਮੋਹਰੀ ਹੋ ਗਿਆ, ਤਾਂ ਉਹ ਵੀ ਸਾਡੇ ਦੇ ਉੱਤੋਂ ਘੱਟੋ ਘੱਟ ਯਾਰ ਇਹ ਚੀਜ਼ ਤਾਂ ਹਟ ਜੂ ਕਿ ਅਸੀਂ ਇਦਾਂ ਦੇ ਲੋਕ ਨਹੀਂ ਹੈਗੇ। ਜਿਵੇਂ ਆਪਾਂ ਹੜ੍ਹਾਂ ਦੇ ਵਿੱਚ ਦੇਖਿਆ, ਇੱਕ ਇੱਕ ਨੌਜਵਾਨ ਜਿਹੜਾ ਸੀਗਾ ਹੜ੍ਹਾਂ ਦੇ ਵਿੱਚ ਆਪਣੇ ਭਰਾਵਾਂ ਦੀ ਮਦਦ ਤੇ ਗਿਆ, ਤੇ ਸਾਡੇ ਉਹੀ ਪੰਜਾਬ ਦੇ ਨੌਜਵਾਨ ਨੇ। ਪਰ ਇਹਦੇ ਤੇ ਕੰਮ ਤਾਂ ਘੱਟੋ ਘੱਟ ਸਾਨੂੰ ਆਪ ਨੂੰ ਹੀ ਕਰਨਾ ਪੈਣਾ।
ਜਦੋਂ ਪੰਜਾਬ ਤੇ ਕੋਈ ਵਿਪਤਾ ਆਉਂਦੀ ਹੈ, ਇੱਕ ਦੂਜੇ ਦੇ ਬਾਂਹ ਮੋਢੇ ਨਾਲ ਮੋਢਾ ਜੋੜ ਕੇ ਪੰਜਾਬੀ ਖੜ੍ਹਦੇ।
ਬਿਲਕੁਲ, ਇਹ ਤਾਂ ਤੁਸੀਂ ਪਹਿਲਾਂ ਤੋਂ ਹੀ ਦੇਖ ਲਓ, ਸਾਡੇ ਚਲੋ ਪੰਜਾਬੀਆਂ ਨੇ ਆਪਦੇ ਲੋਕਾਂ ਲਈ ਖੜਨਾ ਬਾਈ, ਤਾਂ ਦੂਜਿਆਂ ਲਈ ਵੀ। ਹਿਮਾਚਲ 'ਚ ਦਿੱਕਤ ਆਈ ਤੇ ਫਿਰ ਹੋਰ ਅਨੇਕਾਂ ਦੇਸ਼ਾਂ 'ਚ ਦਿੱਕਤ ਆਈ, ਤੇ ਐਸੀ ਕਿਹੜੀ ਜਗ੍ਹਾ ਜਿੱਥੇ ਸਿੱਖ ਮਦਦ ਕਰਨ ਲਈ ਨਾ ਪਹੁੰਚੇ ਹੋਣ। ਖਾਸ ਕਰ ਪੰਜਾਬੀ ਦੇ ਵਿੱਚ ਜੇ ਜਿੰਨੀ ਵੀ ਕਮਿਊਨਿਟੀ ਆ, ਭਾਵੇਂ ਉਹ ਹਿੰਦੂ ਚਿਹਰਾ ਤੇ ਭਾਵੇਂ ਉਹ ਮੁਸਲਮਾਨ ਹੈ ਤੇ ਭਾਵੇਂ ਸਿੱਖ ਹੈ, ਪਰ ਕੁਛ ਕੁ ਨੂੰ ਛੱਡ ਕੇ, ਠੀਕ ਹੈ, ਉਹ ਜ਼ਿਆਦਾਤਰ ਪੰਜਾਬੀ ਦਰਿਆ ਦੇ ਲਈ ਹੁੰਦੇ ਨੇ, ਉਹ ਸਾਰੇ ਇਸ ਗੱਲ ਦੇ ਉੱਤੇ ਖੜਦੇ ਆ।
ਸੋ ਖੁੱਡੀ ਸਾਹਿਬ, ਤੁਸੀਂ ਵੱਖ-ਵੱਖ ਵਿਸ਼ਿਆਂ ਤੇ ਆਪਦੇ ਵਿਚਾਰ ਦਿੱਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਵੀ ਧੰਨਵਾਦ ਜੀ।